ਪਿਛਲੇ 2 ਮਹੀਨੇ ਹੋ ਗਏ ਜੀ ਸਾਨੂੰ ਬਾਈ ਸੈਲਰੀ ਨਹੀਂ ਦੇ ਰਿਹਾ ਜੀ। ਸਟਾਰਕ ਕੰਪਨੀ ਹੈ ਜੀ, ਮੇਨ ਹੈਗੇ ਹੈੱਡ ਉਹਨਾਂ ਦੇ ਗੁਰਤੇਜ ਸਿੰਘ ਜੀ। ਹਾਂਜੀ, ਇਹਨਾਂ ਦਾ ਕੰਟਰੈਕਟ ਖਤਮ ਹੋ ਗਿਆ ਬਾਈ ਜੀ, ਉਹ ਹੋਰ ਕੰਪਨੀ ਆ ਗਈ ਹੁਣ ਜੀ। ਤੇ ਇਹ ਹੁਣ ਸਾਨੂੰ ਬਾਈ ਜੀ ਹਰ ਰੋਜ਼ ਲਾਰੇ ਲਾ ਰਹੇ ਆ ਬਾਈ।
ਕਿਉਂ ਤਨਖਾਹ ਦੇਣੀ ਕਿਉਂ ਨਹੀਂ ਜੀ? ਤਨਖਾਹ ਤਾਂ ਬਣਦੀ ਹੈ। ਤਨਖਾਹ ਇਹ ਕੋਈ ਹੈਗਾ ਇਹ ਜਿਹਾ ਰੂਲ ਵੀ ਤਨਖਾਹ ਨਹੀਂ ਦੇਣੀ? ਜਿਹੜਾ ਬੰਦਾ ਕੰਮ ਛੱਡ ਗਿਆ ਜਾਂ ਠੇਕਾ ਖਤਮ ਹੋ ਗਿਆ, ਉਹਨੂੰ ਦਿੰਨੇ ਆ ਜੀ ਅਸੀਂ 15 ਤਰੀਕ ਨੂੰ ਸੈਲਰੀ।
ਡੰਡਾ ਚੱਕਿਆ ਇਹਨੇ, ਮਾਰਨ ਆਇਆ ਮੈਨੂੰ। ਇਹ ਕਾਣੇ, ਤੂੰ ਇੱਥੇ ਕੀ ਕਰਨਾ ਹੈ? ਕਹਿੰਦਾ ਤੇਰੀ ਕਹਿੰਦਾ ਕੁਛ ਨਹੀਂ ਬਣਦਾ, ਕਹਿੰਦਾ ਅਸੀਂ ਮਹੀਨੇ ਤਨਖਾਹ ਨਹੀਂ ਦੇ ਰਹੇ, ਕਹਿੰਦਾ ਤੁਸੀਂ ਭਾਵੇਂ ਥਾਣੇ ਪਾਵੇ, ਭਾਵੇਂ ਚੌਂਕੀ ਪਾਵੇ, ਭਾਵੇਂ ਕਿੱਥੇ ਮਰਜ਼ੀ ਪਾਵੇ ਜੀ, ਮੈਂ ਭਾਵੇਂ ਸਾਡੇ ਦਫ਼ਤਰ ਮੂਹਰੇ ਧਰਨਾ ਲਾਓ, ਕੁਛ ਮਰਜ਼ੀ ਕਰੋ।
ਇਹ ਸਵੇਰੇ ਗਲੀ 'ਚ ਉੱਥੇ ਹੰਗਾਮਾ ਕਰਦੇ ਆ ਜੀ। ਅਸੀਂ ਰਹਿੰਦੇ ਹਾਂ ਉੱਥੇ ਮੁਹੱਲੇ 'ਚ, ਦਫ਼ਤਰ ਰਿਹਾਇਸ਼ੀ ਹੈ ਉੱਥੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਹੰਗਾਮਾ ਕਰਦੇ ਆ। ਸਾਨੂੰ ਗਲੀ ਵਾਲੇ ਕਹਿੰਦੇ ਆ ਤੁਸੀਂ ਦਫ਼ਤਰ ਬੈਠੋ, ਪ੍ਰੋਪਰ ਗੱਲ ਕਰੋ।
ਜਿਹੜਾ 8000 ਰੁਪਏ ਉਸ ਨਾਲ ਹੁਣ ਸੌਦਾ ਪੱਤਾ ਵੀ ਲਿਆਉਣਾ ਜੀ, ਸਾਰਾ ਕੁਝ ਗੁਜ਼ਾਰਾ ਹੀ ਇਸ ਨਾਲ ਚੱਲਦਾ ਸੀ ਸਾਡਾ। ਉਹ ਰੁਕਿਆ ਗਿਆ ਜੀ। ਹੁਣ ਪਿਛਲੇ ਮਹੀਨੇ ਦਾ ਸੌਦਾ ਹੁਣ ਲੈ ਕੇ ਜਾਣਾ ਸੀ ਵੀ ਤਨਖਾਹ ਮਿਲੂਗੀ, ਸੌਦਾ ਹਜੇ ਹੁਣ ਜੇਕਰ ਹੈ ਨਹੀਂ, ਹਜੇ ਲੈ ਕੇ ਜਾਣਾ ਸੀ ਸੌਦਾ।
ਠੇਕਾ ਟੁੱਟ ਗਿਆ, ਅਸੀਂ ਡਿਊਟੀ ਦੇ ਰਹੇ ਹਾਂ ਨਾ, ਇਹ ਤਾਂ ਭਜਾ ਕੇ ਘਰੇ ਤਾਂ ਨਹੀਂ ਭਾਈ ਵੀ ਜਿਹਨੇ ਭਾਈ ਕੰਮ ਕਰਨਾ ਆਓ ਡਿਊਟੀ। ਅਸੀਂ ਕਹਿੰਦੇ ਕਰਨੀ ਨਹੀਂ। ਉੱਥੇ ਹੁਣ ਚੋਰੀ ਜਾਂਦੇ ਆ। ਇਹਨੂੰ ਪੁੱਛੋ ਵੀ ਕਿਹੜਾ ਕਿਹੜਾ ਕੰਮ ਕਰਦਾ, ਇਹਨੂੰ ਪੁੱਛੋ।
ਨਾ ਸਾਨੂੰ ਕਹਿੰਦਾ ਉੱਥੇ ਤੁਸੀਂ ਕੰਮ ਵੀ ਨਹੀਂ ਕਰਨਾ ਬਾਈ ਜੀ, ਉੱਥੋਂ ਜਿੱਥੋਂ ਤੁਸੀਂ ਹਟ ਗਏ ਪਾਰਕਿੰਗ ਦੇ ਵਿੱਚ, ਕਹਿੰਦਾ ਉੱਥੇ ਤੁਸੀਂ ਕੰਮ ਵੀ ਨਹੀਂ ਕਰਨਾ, ਕਹਿੰਦਾ ਜੇ ਤੁਸੀਂ ਕੰਮ ਕਰੋਗੇ ਉਲਟਾ ਮੈਂ ਤੁਹਾਡੇ ਤੇ ਕੇਸ ਕਰੂੰਗਾ ਕਹਿੰਦਾ।
ਜਦੋਂ ਤੁਸੀਂ ਇਹਨਾਂ ਨਾਲ ਲੱਗੇ ਸੀ ਉਦੋਂ ਕੋਈ ਲਿਖਤ ਵਗੈਰਾ ਹੋਈ ਹੋਵੇ, ਉਹ 'ਚ ਲਿਖਿਆ ਹੋਵੇ?
ਨਹੀਂ ਬਾਈ ਜੀ, ਕੋਈ ਵੀ ਲਿਖਤ ਨਹੀਂ ਹੋਈ ਵੀਰੇ, ਕੁਛ ਨਹੀਂ ਇਹਨਾਂ ਨੇ ਸਾਨੂੰ ਦੱਸਿਆ।
ਇੱਕ ਉੱਥੇ ਸਾਡਾ ਡਿਊਟੀ ਦਾ ਰੂਲ ਹੈ ਵੀ ਤੁਸੀਂ ਸਾਡੇ ਨਾਲ ਕੰਮ ਕਰਦੇ ਹੋ, ਜੇ ਸਾਡਾ ਠੇਕਾ ਟੁੱਟ ਗਿਆ, ਇਹ ਉੱਥੇ ਬਾਉਂਡ 'ਚ ਰਹਿੰਦਾ ਸਾਡੇ ਇੱਥੇ 3 ਇੱਕ ਸਾਲ ਵੀ ਉੱਥੇ ਤੁਸੀਂ ਕੰਮ ਨਹੀਂ ਕਰ ਸਕਦੇ।
ਇਹ ਚੀਜ਼ਾਂ ਪਹਿਲਾਂ ਜਦੋਂ ਬਾਉਂਡੇਸ਼ਨ ਤੁਸੀਂ ਸਾਈਨ ਕਰਾਉਣੇ ਦੱਸਦੇ ਹੋ ਇਹਨਾਂ ਨੂੰ, ਜ਼ੁਬਾਨੀ ਵੀ ਦੱਸਦੇ ਹੋ?
ਬਿਲਕੁਲ ਦੱਸ ਕੇ ਜੀ ਸਾਈਨ ਕਰਾਉਂਦੇ ਆ। ਇਹਨਾਂ ਨੂੰ ਹੁਣ ਵੀ ਦੱਸਿਆ ਸੀ ਜਿੱਦੇ ਠੇਕਾ ਟੁੱਟਦਾ, ਜੋਦੇ ਵੀ ਦੱਸਿਆ ਸੀ ਵੀ ਤੁਸੀਂ ਲੱਗਿਓ ਨਾ।
ਜਦ ਸਵੇਰੇ ਮਜ਼ਦੂਰ ਮਜ਼ਦੂਰੀ ਦੇ ਲਈ ਨਿਕਲਦਾ ਤਾਂ ਦਿਲ ਦੇ ਵਿੱਚ ਆਸ ਇੱਕੋ ਹੁੰਦੀ ਆ ਕਿ ਹੱਥ ਨੇ ਚਾਰ ਪੈਸੇ ਜੇਬ ਦੇ ਵਿੱਚ ਪੈਣਗੇ ਤੇ ਜਵਾਕਾਂ ਨੂੰ, ਪਰਿਵਾਰ ਨੂੰ ਕੁਝ ਨਾ ਕੁਝ ਲਿਆ ਕੇ ਦੇਵਾਂਗਾ ਤੇ ਰੋਟੀ ਆਥਣ ਦੀ ਜਾਂ ਅਗਲੇ ਦਿਨ ਦੀ ਜਿਹੜੀ ਆ ਫੇਰੀ ਪੱਕੂਗੀ। ਪਰ ਜੇ ਮਜ਼ਦੂਰ ਮਜ਼ਦੂਰੀ ਤਾਂ ਕਰੇ, ਪਰ ਜਦੋਂ ਉਹਦੀ ਮਜ਼ਦੂਰੀ ਦੇਣ ਦਾ ਸਮਾਂ ਆਉਂਦਾ ਆ ਤਾਂ ਉਦੋਂ ਮਾਲਕ ਆਨਾ ਕਰਨੀ ਕਰਨੀ ਕਰਨ ਲੱਗ ਜਾਵੇ ਜਾਂ ਗਾਲਾਂ ਤੱਕ ਕੱਢਣ ਲੱਗ ਜਾਵੇ ਜਾਂ ਫਿਰ ਮਾਰਨ ਕੁੱਟਣ ਤੱਕ ਜਿਹੜਾ ਹੈਗਾ ਲੱਗ ਜਾਵੇ, ਤਾਂ ਫਿਰ ਉਦੋਂ ਕੀ ਹੋਊਗਾ? ਮੇਰੇ ਨਾਲ ਕੁਝ ਵੀਰ ਖੜੇ ਨੇ ਜਿਹੜੇ ਇੱਕ ਕੰਪਨੀ ਦੇ ਵਿੱਚ ਕੰਮ ਕਰਦੇ ਸੀ, ਕੰਪਨੀ ਥਰੂ ਠੇਕੇ ਤੇ ਜਿਹੜੇ ਹੈਗਾ ਉਹ ਕੰਮ ਕਰਦੇ ਸੀ। ਤਾਂ ਠੇਕਾ ਲਿਆ ਗਿਆ ਆਦੇਸ਼ ਜਿਹੜੇ ਹੈਗਾ ਯੂਨੀਵਰਸਿਟੀ ਉਹਦੀ ਪਾਰਕਿੰਗ ਦਾ, ਉਹਦੀ ਪਾਰਕਿੰਗ ਦੇ ਵਿੱਚ ਕੰਮ ਕਰਦੇ ਸੀ। ਹੁਣ ਠੇਕਾ ਬਦਲਿਆ ਤਾਂ ਇਹ ਕਹਿੰਦੇ ਨੇ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਧੱਕੇ ਖਾ ਰਹੇ ਹਾਂ, ਸਾਡੀ ਇੱਕ ਇੱਕ ਮਹੀਨੇ ਦੀ ਤਨਖਾਹ ਜਿਹੜੀ 8-9 ਕੁ ਹਜ਼ਾਰ ਰੁਪਇਆ ਜਿਹੜੀ ਪਰ ਹੈੱਡ ਬਣਦੀ ਹੈ ਤੇ 5 ਜਣੇ ਨੇ ਟੋਟਲ। ਪਰ ਕਹਿੰਦੇ ਨੇ ਕਿ ਸਾਨੂੰ ਹਰ ਰੋਜ਼ ਲਾਰੇ ਲਾਏ ਜਾ ਰਹੇ ਨੇ, ਸਾਨੂੰ ਹਰ ਰੋਜ਼ ਜਿਹੜਾ ਹੈਗਾ ਉਹ ਭਟਕਾਇਆ ਜਾ ਰਿਹਾ ਆ। ਪੂਰਾ ਮਾਮਲਾ ਕੀ ਹੈ, ਪੂਰਾ ਮਾਮਲਾ ਵੀਰ ਹੋਰਾਂ ਤੋਂ ਜਾਣਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਮ ਗੁਰਪ੍ਰੀਤ ਸਿੰਘ ਜੀ।
ਕਿਹੜੀ ਕੰਪਨੀ ਥਰੂ ਤੁਸੀਂ ਜਿਹੜਾ ਹੈਗਾ ਲੱਗੇ ਸੀ?
ਅਸੀਂ ਬਾਈ ਜੀ ਸਟਾਰਕ ਕੰਪਨੀ ਹੈ ਜੀ ਬਠਿੰਡੇ ਤੋਂ ਜੀ।
ਬਠਿੰਡੇ ਉਹ ਥਰੂ ਲੱਗੇ ਸੀ?
ਹਾਂਜੀ, ਉਹਦੇ ਥਰੂ ਲੱਗੇ ਸੀ ਬਾਈ ਜੀ।
ਕੀ ਕੰਮ ਸੀ ਤੁਹਾਡਾ?
ਕੰਮ ਬਾਈ ਜੀ ਪਾਰਕਿੰਗ ਦਾ ਸੀਗਾ, ਗੱਡੀ ਲਵਾਉਣੀ, ਬਾਈਕ ਲਵਾਉਣੀ ਬਾਈ ਜੀ।
ਆਦੇਸ਼ ਦੇ ਜਿਹੜੇ ਸਾਹਮਣੇ ਮੂਹਰੇ ਪਾਰਕਿੰਗ?
ਹਾਂਜੀ, ਮੂਹਰੇ ਪਾਰਕਿੰਗ ਹੈ ਬਾਈ ਜੀ, ਉੱਥੇ ਲੱਗੇ ਸੀਗੇ।
ਠੀਕ ਹੈ, ਹੁਣ ਫਿਰ ਤੁਹਾਡਾ ਮਤਲਬ ਕੰਟਰੈਕਟ ਇਹਨਾਂ ਦਾ ਖਤਮ ਹੋ ਗਿਆ?
ਹਾਂਜੀ, ਇਹਨਾਂ ਦਾ ਕੰਟਰੈਕਟ ਖਤਮ ਹੋ ਗਿਆ ਬਾਈ ਜੀ, ਉਹ ਹੋਰ ਕੰਪਨੀ ਆ ਗਈ ਹੁਣ ਜੀ।
ਤੇ ਇਹ ਹੁਣ ਸਾਨੂੰ ਬਾਈ ਜੀ ਹਰ ਰੋਜ਼ ਲਾਰੇ ਲਾ ਰਹੇ ਆ ਬਾਈ। ਸਾਡੀ ਤਨਖਾਹ ਇੱਕ ਇੱਕ ਮਹੀਨੇ ਦੀ ਬਾਈ 5 ਜਣਿਆਂ ਦੀ ਖੜੀ ਹੈ।
ਪੰਜ ਜਣੇ ਖੜੀ ਹੈ।
ਹਾਂਜੀ, 5 ਜਣਿਆਂ ਦੀ ਖੜੀ ਆ ਹਰ ਰੋਜ਼ ਬਾਈ। ਪਹਿਲਾਂ ਸਾਨੂੰ 8 ਤਰੀਕ ਨੂੰ ਸੱਦਿਆ ਬਾਈ ਜੀ ਇਹਨਾਂ ਨੇ ਦਫ਼ਤਰ 'ਚ। ਸਟਾਰਕ ਕੰਪਨੀ ਆ ਜੀ, ਮੇਨ ਹੈਗੇ ਹੈੱਡ ਉਹਨਾਂ ਦੇ ਗੁਰਤੇਜ ਸਿੰਘ ਜੀ ਤੇ ਇੱਕ ਮੈਡਮ ਆ ਜੀ ਰਵਨੀਤ ਕੌਰ ਪੁੱਚੋ ਮੰਡੀ ਤੋਂ ਜੀ। ਠੀਕ ਆ, ਹਰ ਰੋਜ਼ ਸਾਨੂੰ ਬਾਈ ਜੀ ਲਾਰੇ ਲਾ ਰਹੇ ਆ। ਅਸੀਂ ਗਰੀਬ ਬੰਦੇ ਆ ਬਾਈ, ਕਿੱਥੇ ਜਾਈਏ? 8-8 ਹਜ਼ਾਰ ਰੁਪਏ, 40,000 ਰੁਪਏ ਸਾਡਾ ਪੰਜ ਬੰਦਿਆਂ ਦਾ ਬਣਦਾ ਬਾਈ ਜੀ। 8 ਤਰੀਕ ਨੂੰ ਸੱਦਿਆ ਬਾਈ ਜੀ ਸਾਨੂੰ, 8 ਨੂੰ ਅਸੀਂ ਆ ਗਏ। ਫਿਰ ਸਾਨੂੰ ਕਹਿੰਦੇ 10 ਤਰੀਕ ਨੂੰ ਆਇਓ, ਅਸੀਂ 10 ਨੂੰ ਆ ਗਏ। ਕਹਿੰਦੇ ਜੀ ਸਾਨੂੰ, ਕਹਿੰਦੇ ਐਫੀਡੇਵਿਟ ਲਿਆ ਕੇ ਦਿਓ।
ਠੀਕ ਹੈ।
ਅਸੀਂ ਐਫੀਡੇਵਿਟ ਲਵਾਂਗੇ, ਸੋ ਉੱਥੋਂ ਪ੍ਰੂਫ ਲਵਾਂਗੇ ਵੀ ਤੁਸੀਂ ਕੰਮ ਛੱਡਤਾ। ਅਸੀਂ ਐਫੀਡੇਵਿਟ ਵੀ ਬਾਈ ਜੀ ਭਰਾਤਾ ਤਾਂ 300-300 ਰੁਪਈਆ ਸਾਡਾ ਖਰਚਾ ਆ ਗਿਆ ਉੱਤੇ ਜੀ।
ਉਹ ਤੇ ਠੀਕ ਹੈ।
ਉਹ ਐਫੀਡੇਵਿਟ ਦੇ ਤਾਂ ਫਿਰ ਸਾਨੂੰ ਕਹਿੰਦੇ ਠੇਕੇਦਾਰ ਤੋਂ ਲਿਖਾ ਕੇ ਲਿਆਓ ਜੀ, ਪਾਰਕਿੰਗ ਵਾਲੇ ਤੋਂ ਜਿਹੜਾ ਮਾਲਕ ਹੈ, ਵੀ ਉੱਥੇ ਕੋਈ ਸਮਾਨ ਨਾ ਘੱਟ ਹੋਵੇ। ਅਸੀਂ ਬਾਈ ਜੀ ਉਹ ਵੀ ਪ੍ਰੂਫ ਇਹਨਾਂ ਨੂੰ ਲਿਆ ਕੇ ਲਿਖਾ ਕੇ ਕੁੱਲ ਚੀਜ਼ ਲਿਖਾ ਕੇ ਦੇਤੀ। ਫਿਰ ਹੁਣ ਸਾਨੂੰ ਅੱਜ 13 ਤਰੀਕ ਹੋ ਗਈ ਬਾਈ ਜੀ। ਅਸੀਂ ਅੱਜ 13 ਤਰੀਕ ਨੂੰ ਵੀ ਆਹ ਮੁੰਡੇ ਨੂੰ ਤਾਂ ਗਾਲਾਂ ਵੀ ਕੱਢੀਆਂ ਗਈਆਂ ਬਾਈ ਜੀ ਠੇਕੇਦਾਰ ਵੱਲੋਂ, ਜਿਹੜਾ ਸਟਾਰ ਕੰਪਨੀ ਦਾ ਮਾਲਕ ਆ, ਉਹਨੇ ਇਹ ਮੁੰਡੇ ਨੂੰ ਗਾਲਾਂ ਵੀ ਕੱਢੀਆਂ ਬਾਈ। ਕਹਿੰਦਾ ਕਾਣਿਆ ਤੂੰ ਇੱਥੇ, ਹੁਣ ਗਲਤ ਸ਼ਬਦ ਬੋਲ ਨਹੀਂ ਸਕਦਾ ਬਾਈ, ਇਹ ਲੈਂਗੁਏਜ ਨਹੀਂ ਬੋਲ ਸਕਦਾ ਜਿਹੜੀ ਉਹਨੇ ਕਹੀ ਹੈਗੀ। ਕਹਿੰਦਾ ਤੂੰ ਇੱਥੇ ਕੀ ਕਰਨ ਆਇਆਗਾ? ਇਹਨੂੰ ਪੁੱਠੀਆਂ ਗਾਲਾਂ ਕੱਢੀਆਂ ਬਾਈ। ਸਾਨੂੰ ਵੀ ਕਿਹਾ ਤੁਸੀਂ ਕਿੱਥੇ ਮਰਜ਼ੀ ਚੌਂਕੀ 'ਚ ਵਗ ਜਾਓ, ਥਾਣੇ 'ਚ ਵਗ ਜਾਓ। ਕਹਿੰਦਾ ਬਾਈ ਵੀ ਮੈਂ ਤੁਹਾਨੂੰ ਘਰੋਂ ਬੁਲਾਉਂਗਾ, ਫੋਨ ਕਰੂੰਗਾ, ਵੀ ਹੋ ਸਕਦਾ ਬਾਈ 15 ਤਰੀਕ ਨੂੰ ਕਰੇ, 20 ਨੂੰ ਕਰੇ। ਬਾਈ ਜੀ ਪੈਸੇ ਤਾਂ ਅੱਜ ਲੋੜ ਆ ਬਾਈ ਹਰ ਇੱਕ ਨੂੰ ਯਾਰ। ਜੇ ਆਪਾਂ ਕੰਮ ਕਰਦੇ ਆਂ ਬਾਈ ਜੀ ਤਾਂ 300 500 ਰੁਪਏ ਦਿਹਾੜੀ ਆ, ਸ਼ਾਮ ਦੀ ਸ਼ਾਮ ਬਾਈ ਲੋੜ ਹੁੰਦੀ ਹੈਗੀ। ਤੇ ਹੁਣ ਬਾਈ ਪਿਛਲੇ 2 ਮਹੀਨੇ ਹੋ ਗਏ ਜੀ ਸਾਨੂੰ ਬਾਈ ਸੈਲਰੀ ਨਹੀਂ ਦੇ ਰਿਹਾ ਜੀ।
ਅੱਛਾ, 2 ਮਹੀਨੇ ਲਟਕਾ ਰਿਹਾ?
ਲਟਕਾ ਰਿਹਾ ਬਾਈ ਜੀ, 2 ਮਹੀਨੇ ਹੋ ਗਏ। ਕਿਉਂ ਇਹ ਮਹੀਨਾ ਦੇ ਵਿੱਚ ਰੱਖ ਲੈਂਦੇ ਹੁੰਦੇ ਆ ਬਾਈ ਜੀ, 15 ਦਿਨ ਦੀ ਸੈਲਰੀ ਵਿੱਚ ਰੱਖ ਲੈਂਦੇ ਹੁੰਦੇ ਆ ਬਾਈ ਜੀ। ਤੇ ਉਹ ਪਿਛਲੇ 2 ਮਹੀਨਿਆਂ ਤੋਂ ਬਾਈ ਹੁਣ ਸਾਨੂੰ ਲਮਕਾ ਰਿਹਾ ਤੇ ਨਾ ਸਾਨੂੰ ਕਹਿੰਦਾ ਉੱਥੇ ਤੁਸੀਂ ਕੰਮ ਵੀ ਨਹੀਂ ਕਰਨਾ ਬਾਈ ਜੀ। ਉੱਥੋਂ ਜਿੱਥੋਂ ਤੁਸੀਂ ਹਟ ਗਏ ਪਾਰਕਿੰਗ ਦੇ ਵਿੱਚ, ਕਹਿੰਦਾ ਉੱਥੇ ਤੁਸੀਂ ਕੰਮ ਵੀ ਨਹੀਂ ਕਰਨਾ। ਕਹਿੰਦਾ ਜੇ ਤੁਸੀਂ ਕੰਮ ਕਰੋਗੇ ਉਲਟਾ ਮੈਂ ਤੁਹਾਡੇ ਤੇ ਕੇਸ ਕਰੂੰਗਾ ਕਹਿੰਦਾ।
ਇਹ ਕੋਈ ਜਦੋਂ ਜਦੋਂ ਤੁਸੀਂ ਇਹਨਾਂ ਨਾਲ ਲੱਗੇ ਸੀ ਉਦੋਂ ਕੋਈ ਲਿਖਤ ਵਗੈਰਾ ਹੋਈ ਹੋਵੇ, ਉਹ 'ਚ ਲਿਖਿਆ ਹੋਵੇ?
ਨਹੀਂ ਬਾਈ ਜੀ, ਕੋਈ ਵੀ ਲਿਖਤ ਨਹੀਂ ਹੋਈ ਵੀਰੇ, ਕੁਛ ਨਹੀਂ ਇਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਜਿੱਥੋਂ ਅਸੀਂ ਕਵਾਂਗੇ ਉੱਥੇ ਤੁਸੀਂ ਕੰਮ ਨਹੀਂ ਕਰਨਾ ਜਾਂ ਸਾਡੀ ਕੰਪਨੀ ਦੇ ਥਰੂ ਕੰਮ ਕਰਨਾ। ਅਸੀਂ ਚਲੋ ਇਹਨਾਂ ਨੂੰ ਫੇਰ ਵੀ ਕਿਹਾ ਬਾਈ ਜੀ ਅਸੀਂ ਕੰਮ ਨਹੀਂ ਕਰਦੇ ਉੱਥੇ, ਚਲੋ ਮੰਨ ਲਈ, ਤੁਸੀਂ ਸਾਨੂੰ ਕੰਮ ਦੇ ਦਿਓ ਜੀ ਨੇੜੇ ਕੋਈ। ਹੁਣ ਬਠਿੰਡਾ ਸਾਨੂੰ ਬਾਈ ਜੀ ਇੱਥੋਂ ਅਸੀਂ ਲੋਕਲ ਪਿੰਡਾਂ ਤੋਂ ਆਂਗੇ, ਇੱਥੋਂ 30 ਕਿਲੋਮੀਟਰ ਪੈਂਦਾ। ਅਸੀਂ ਐਡੀ ਦੂਰ ਬਾਈ ਜੀ ਨਹੀਂ ਆ ਜਾ ਸਕਦੇ। 100 150 ਦਾ ਪੈਟਰੋਲ ਹੀ ਮੱਚ ਗਿਆ 8000 ਰੁਪਏ ਚ ਬਾਈ, ਪਿੱਛੇ ਕੀ ਬਚੂਗਾ? 4-5 ਹਜ਼ਾਰ ਰੁਪਏ ਨਾਲ ਬਾਈ ਕੋਈ ਪਾਲ ਲੂ ਘਰ? 4-4 5-5 ਹਜ਼ਾਰ ਦਾ ਬਿੱਲ ਆ ਜਾਂਦਾ ਬਾਈ ਮਹੀਨੇ ਦਾ ਬਾਈ ਜੀ। ਤੇ ਅਸੀਂ ਆਖਿਆ ਜੀ ਤੁਸੀਂ ਸਾਨੂੰ ਕੰਮ ਦੇ ਦਿਓ, ਚਲੋ ਕੋਈ ਨੇੜੇ ਕੰਮ ਦੇ ਦਿਓ ਸਾਨੂੰ, 8-9 ਹਜ਼ਾਰ ਰੁਪਇਆ ਸਾਡਾ ਖਰਚਾ ਚੱਲੀ ਜਾਊਗਾ। ਨਹੀਂ, ਸਾਡੇ ਕੋਲੇ ਕਹਿੰਦੇ ਕੰਮ ਵੀ ਹੈ ਨਹੀਂ, ਜੇ ਬਠਿੰਡੇ ਕੰਮ ਕਰਨਾ ਤਾਂ ਆਓ, ਉੱਥੇ ਅਸੀਂ ਤੁਹਾਨੂੰ ਕੰਮ ਵੀ ਨਹੀਂ ਕਰਨ ਦਿੰਦੇ ਕਹਿੰਦੇ, ਕਿੱਥੇ ਮਰਜ਼ੀ ਜ਼ੋਰ ਲਾ ਲਓ ਬਾਈ।
ਚਲੋ ਉਹ ਤਾਂ ਗੱਲ ਵੱਖਰੀ ਆ, ਪਰ ਜਿਹੜਾ ਤੁਹਾਡਾ ਬਣਦਾ ਮਿਹਨਤ ਆ ਨਾ ਤੁਸੀਂ ਉਹ ਤਾਂ ਜਿਵੇਂ ਤੁਸੀਂ ਕਿਹਾ ਕਿ ਕਦੇ ਐਫੀਡੇਵਿਟ ਮੰਗਾਉਂਦੇ ਆ, ਕਦੇ ਕੁਝ ਮੰਗਾਉਂਦੇ ਆ, ਕਦੇ ਕੁਝ।
ਹਾਂਜੀ ਬਾਈ।
ਤੁਹਾਨੂੰ ਪਹਿਲਾਂ ਇੱਕ ਦਿਨ ਹੀ ਇਹਨਾਂ ਨੇ ਕਿਹਾ ਕਿ ਭਈ ਆਹ ਆਹ ਚੀਜ਼ਾਂ ਲਿਆ ਦਿਓ, ਇਹ ਸਾਨੂੰ ਸਬਮਿਟ ਕਰਵਾ ਦਿਓ, ਉਸ ਤੋਂ ਬਾਅਦ ਆਪਦੇ ਪੈਸੇ ਲੈ ਲਿਓ?
ਨਹੀਂ ਬਾਈ ਜੀ, ਜਮਾ ਬਿਲਕੁਲ ਵੀ ਨਹੀਂ ਕਿਹਾ ਗਿਆ ਬਾਈ ਜੀ। ਬਸ ਹੁਣ ਤਾਂ ਤੁਸੀਂ ਡਰਾਮੇ ਆ ਬਾਈ ਯਾਰ, ਕੁਛ ਲਾ ਲਓ। ਅੱਜ ਵੀ ਜਾ ਕੇ ਅਸੀਂ ਸਾਰਾ ਦਿਨ ਬਹਿ ਕੇ ਆ ਗਏ, ਕੱਲ ਵੀ ਬਾਈ 12 ਤਰੀਕ ਨੂੰ ਵੀ ਜਾ ਕੇ ਬਹਿ ਕੇ ਆ ਗਏ, 10 ਤਰੀਕ ਨੂੰ ਜਾ ਕੇ ਆ ਗਏ ਬਾਈ। 100 100 150 ਰੁਪਏ ਦਾ ਪੈਟਰੋਲ ਅਸੀਂ ਖਰਚਾ ਹੋ ਜਾਂਦਾ 200-300 ਰੁਪਏ। ਕੱਲ ਬਾਈ ਸਾਰਾ ਦਿਨ ਭੁੱਖੇ ਭਾਣੇ ਬੈਠੇ ਰਹੇ, ਅੱਜ ਵੀ ਬਾਈ ਭੁੱਖੇ ਭਾਣੇ ਫਿਰਦੇ ਆ, ਤੁਰੇ ਫਿਰਦੇ ਆ ਬਾਈ ਤੁਹਾਡੇ ਸਾਹਮਣੇ, ਕੋਈ ਸੁਣਵਾਈ ਨਹੀਂ ਬਾਈ। ਹੁਣ ਥਾਣੇ 'ਚ ਵਗ ਗਏ, ਚੌਂਕੀ 'ਚ ਵਗ ਗਏ, ਉੱਥੋਂ ਕੀ ਹੋਊਗਾ? ਇਹ ਜ਼ਮਾਨਤ ਕਰਾ ਲੈਣਗੇ, ਵੱਡੇ ਬੰਦੇ ਆ ਬਾਈ।
ਅੱਛਾ, ਕੀ ਜਿਵੇਂ ਤੁਹਾਨੂੰ ਕਿਹਾ ਵੀ ਤੁਹਾਨੂੰ ਇਹਨੇ ਗਾਲਾਂ ਵੀ ਦਿੱਤੀਆਂ, ਕੀ ਕਿਹਾ ਤੁਹਾਨੂੰ?
ਵੀਰੇ ਮੈਨੂੰ ਹੁਣ ਚਲੋ ਨਹੀਂ ਲੈਂਗੁਏਜ ਬੋਲ ਸਕਦੇ ਹਨਾ, ਡੰਡਾ ਚੱਕਿਆ ਇਹਨੇ, ਮਾਰਨ ਆਇਆ ਮੈਨੂੰ, ਇਹ ਕਾਣਾ ਤੂੰ ਇੱਥੇ ਕੀ ਕਰਨ ਆਇਆ? ਕਹਿੰਦਾ ਤੇਰੀ ਕਹਿੰਦਾ ਕੁਛ ਨਹੀਂ ਬਣਦਾ, ਕਹਿੰਦਾ ਅਸੀਂ ਮਹੀਨੇ ਤਨਖਾਹ ਨਹੀਂ ਦੇ ਰਹੇ, ਕਹਿੰਦਾ ਵੀ ਤੁਸੀਂ, ਕਹਿੰਦਾ ਤੁਸੀਂ ਭਾਵੇਂ ਥਾਣੇ ਪਾਓ, ਭਾਵੇਂ ਚੌਂਕੀ ਪਾਓ, ਭਾਵੇਂ ਕਿੱਥੇ ਮਰਜ਼ੀ ਪਾਓ ਜਾਓ, ਕਹਿੰਦੇ ਭਾਵੇਂ ਸਾਡੇ ਦਫ਼ਤਰ ਮੂਹਰੇ ਧਰਨਾ ਲਾਓ, ਕੁਛ ਮਰਜ਼ੀ ਕਰੋ।
ਧਰਨਾ ਲਾ ਦਿਓ ਬਾਈ, ਕੁਛ ਕਰ ਦਿਓ
ਤੇ ਦੂਜੀ ਗੱਲ ਵੀਰੇ ਇਹ ਆ, ਕੱਲ੍ਹ ਅਸੀਂ ਆਏ, 150 ਤੇਲ ਫੂਕਿਆ ਤਿੰਨ ਮੋਟਰਸਾਈਕਲਾਂ ਦਾ, ਆਏ ਭੁੱਖੇ ਧਿਆਣੇ ਬੈਠੇ, ਠੀਕ ਆ। ਕੱਲ੍ਹ ਇਹਨੇ ਸਾਥੋਂ ਐਫੀਡੈਂਟ ਤੋਂ ਤੁਰਤ ਪੈਰ ਮੰਗੇ, ਅਸੀਂ ਕਚਹਿਰੀਆਂ ਗਏ, 300-300 400-400 ਰੁਪਈਆ ਲਾਇਆ ਪੰਜ ਬੰਦਿਆਂ ਨੇ, ਲਿਆ ਕੇ ਦਿੱਤੇ ਇਹਨਾਂ ਨੂੰ। ਸਾਨੂੰ ਕਹਿੰਦੇ ਇੱਥੇ ਭਰਾਉਣ ਲੱਗ ਗਏ ਸੀ ਐਫੀਡੈਂਟ, ਠੀਕ ਆ। ਚਲੋ 100 ਰੁਪਏ ਉਧਰ ਦੇਣਾ ਸੀ, ਉਹ ਚੱਲ ਦੇਣ ਨਹੀਂ ਦੇਣਾ ਸੀ ਆਪਾਂ, ਠੀਕ ਆ। ਭਰਾਉਣ ਲੱਗ ਗਏ, ਇਹਨਾਂ ਨੇ ਉਹਨੂੰ ਫੋਨ ਕਰਤਾ ਜਿਹੜਾ ਬੰਦਾ ਭਰਦਾ ਵੀ ਇਹਨਾਂ ਦੇ ਐਫੀਡੈਂਟ ਨਾ ਭਰੋ, ਵੀ ਇਹਨਾਂ ਨੂੰ ਦਫ਼ਤਰ ਭੇਜੋ।
ਠੀਕ ਹੈ। ਹੂੰ
ਅਸੀਂ ਚਲੋ ਉੱਥੋਂ ਐਫੀਡੈਂਟ ਲੈ ਕੇ ਦਫ਼ਤਰ ਆ ਗਏ।
ਹੂੰ
ਦਫ਼ਤਰ ਆ ਕੇ ਸਾਨੂੰ ਕਹਿੰਦੇ ਵੀ ਚਲੋ ਅਸੀਂ ਆਪੇ ਭਰਾ ਦਾਂਗੇ।
ਹੂੰ
ਮੈਡਮ ਜਿਹੜੀ ਨਵਦੀਪ ਕੌਰ ਆ ਨਾ, ਉਹ ਕਹਿ ਰਹੇ ਅਸੀਂ ਭੁੱਚੋ ਮੰਡੀ ਤੋਂ, ਉਹ ਕਹਿ ਰਹੇ ਅਸੀਂ ਆਪੇ ਭਰਵਾ ਦਾਂਗੇ ਵੀ ਤੁਹਾਨੂੰ ਕੱਲ੍ਹ ਨੂੰ, ਸਾਨੂੰ 10 ਵਜੇ ਦਾ ਟਾਈਮ ਦਿੱਤਾ ਸੀ ਸਵੇਰੇ, ਵੀ ਤੁਹਾਨੂੰ ਸਵੇਰੇ 10 ਵਜੇ ਸੈਲਰੀ ਦੇ ਦਾਂਗੇ।
ਹੂੰ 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 ਹੂੰ
ਅਸੀਂ ਕਿਹਾ ਚਲੋ ਠੀਕ ਹੈ ਜੀ। ਅਸੀਂ ਸਵੇਰੇ 10 ਵਜੇ ਆ ਗਏ, 10 ਵਜੇ ਆ ਕੇ ਪੁੱਛਿਆ, ਸਾਡਾ ਅੱਜ ਸਵੇਰ ਦਾ ਫੋਨ ਵੀ ਨਹੀਂ ਚੱਕ ਰਹੇ ਜੀ ਉਹ, ਫੋਨ ਵੀ ਨਹੀਂ ਚੱਕ ਰਹੇ।
ਹੂੰ ਫੋਨ ਵੀ ਨਹੀਂ ਚੱਕ ਰਹੇ।
ਜਿੰਨਾ ਮਰਜ਼ੀ ਲਾ ਲਓ ਵੀਰੇ, ਜਿਹਦੇ ਮਰਜ਼ੀ ਨਵੇਂ ਨੰਬਰ ਤੋਂ ਲਾ ਲਓ, ਫੋਨ ਨਹੀਂ ਚੱਕ ਰਹੇ ਉਹ।
ਬਾਕੀ ਧਮਕੀਆਂ ਦੇ ਰਹੇ ਆ ਬਾਈ
ਬਾਕੀ
ਹਾਂਜੀ,
ਜੀ ਸਰ, ਧਮਕੀਆਂ ਵੀ ਦੇ ਰਹੇ ਆ ਜੀ ਵੀ ਤੁਹਾਡੇ ਤੇ ਕੇਸ ਕਰਾ ਦਾਂਗੇ ਜੇ ਅਸੀਂ ਕੁਛ ਮਾੜਾ ਮੋਟਾ ਬਾਈ ਜੀ ਬੋਲਦੇ ਵੀ ਆ ਜਾਂ ਕੋਈ ਸਾਨੂੰ ਬੋਲਦੇ ਆ, ਪੁੱਠਾ ਬੋਲਦੇ ਆ,
ਕੀ ਕਹਿੰਦੇ?
ਸਾਨੂੰ ਇਹਦਾ
ਤੁਸੀਂ ਕੁਛ ਮਰਜ਼ੀ ਕਰ ਲਓ, ਕਹਿੰਦੇ ਕਿੱਥੇ ਮਰਜ਼ੀ ਵਗ ਜਾਓ ਜੀ, ਕਿਸੇ ਥਾਣੇ 'ਚ ਵਗ ਜਾਓ ਬਾਈ, ਚੌਂਕੀ 'ਚ ਵਗ ਜਾਓ, ਤੁਹਾਡਾ ਕੁਛ ਨਹੀਂ ਹੋਣਾ ਕਹਿੰਦੇ ਬਾਈ।
ਸਾਨੂੰ
ਗੁਜ਼ਾਰਾ ਵੀ ਫਿਰ ਇਸਨੇ ਇਸੇ ਥਰੂ ਹੋਣਾ ਹੀ ਜਿਹੜਾ ਕਮਾ ਕਮਾ ਕੇ ਘਰੇ ਲਿਆਂਦੇ ਹੋ।
ਹਾਂਜੀ ਹਾਂਜੀ, ਜਿਹੜਾ 8000 ਰੁਪਏ ਉਸ ਨਾਲ ਹੁਣ ਸੌਦਾ ਪੱਤਾ ਵੀ ਲਿਆਉਣਾ ਜੀ, ਸਾਰਾ ਕੁਝ ਗੁਜ਼ਾਰਾ ਹੀ ਇਸੇ ਨਾਲ ਚੱਲਦਾ ਸੀ ਸਾਡਾ।
ਹੁਣ ਸਰ
ਹਾਂ, ਉਹ ਵੀ ਹੁਣ ਰੁਕਿਆ ਪਿਆ।
ਉਹ ਰੁਕਿਆ ਗਿਆ ਜੀ। ਹੁਣ ਪਿਛਲੇ ਮਹੀਨੇ ਦਾ ਸੌਦਾ ਹੁਣ ਲੈ ਕੇ ਜਾਣਾ ਸੀ
ਮੇਰੀ ਗੱਲ
ਹੂੰ
ਵੀ ਤਨਖਾਹ ਮਿਲੂਗੀ, ਸੌਦਾ ਹਜੇ ਉਹ ਜ਼ਿਕਰ ਹੈ ਨਹੀਂ, ਹਜੇ ਲੈ ਕੇ ਜਾਣਾ ਸੀ ਸੌਦਾ।
ਅੱਜ ਬਾਈ 13 ਤਰੀਕ ਹੋ
ਮੇਰੇ
13 ਤਰੀਕ
ਗਈ, ਤੁਹਾਡੇ ਸਾਹਮਣੇ ਦੇਖ ਲਓ ਤੁਸੀਂ, ਮਹੀਨਾ ਬਾਈ ਕਿੱਥੋਂ 3-4 ਤਰੀਕ ਨੂੰ ਤਨਖਾਹ ਦਿੰਦੇ ਹੋ, 13 ਤਰੀਕ ਨੂੰ ਲਮਕਾਈ ਜਾਂਦੇ ਆ ਬਾਈ। ਅਸੀਂ ਤਾਂ ਹੁਣ ਐਂ ਸੋਚ ਲਿਆ ਸੀ ਵੀ ਪ੍ਰਮਾਤਮਾ ਦੇਖਦਾ ਹੀ ਆ ਬਾਈ ਯਾਰ, ਵੀ ਸਾਡੇ ਤਾਂ ਪੈਸੇ ਗਏ ਯਾਰ, ਉਹ ਹੱਲ ਹੀ ਨਹੀਂ ਬਾਈ, ਦੱਸੋ ਅਸੀਂ ਕਿੱਧਰ ਜਾਈਏ ਬਾਈ।
ਪਰ ਉਹ ਤਾਂ ਮਿਹਨਤਾਂ ਨਾਲ ਤੁਹਾਡਾ ਤੁਸੀਂ ਕੰਮ ਕੀਤਾ,
ਹਾਂਜੀ ਬਾਈ, ਫਿਰ ਕਰੀਏ ਕਿਵੇਂ ਬਾਈ ਹੁਣ ਦੱਸੋ, ਲੜੀਏ ਬਾਈ ਉੱਥੇ, ਫਿਰ ਕਲੇਸ਼ ਕਰੀਏ, ਹੁਣ ਦੱਸੋ ਵੀ ਕਿਹੜੇ ਹਿਸਾਬ ਨਾਲ ਲਈਏ ਬਾਈ ਜੀ ਅਸੀਂ।
ਫਿਰ ਕਿਵੇਂ ਚੱਲੂਗਾ ਵੀ ਜਿਵੇਂ ਤਾਂ ਆਪਦਾ ਮਿਹਨਤਾਂ ਨਾਲ ਵੀ ਨਹੀਂ ਮਿਲਿਆ, ਕਿਉਂਕਿ ਜਿਵੇਂ ਕਹਾਂ ਵੀ ਗੁਜ਼ਾਰਾ ਵੀ ਇਸੇ ਨਾਲ ਚੱਲਦਾ।
ਹਾਂਜੀ ਹਾਂਜੀ ਬਾਈ,
ਜਿਵੇਂ ਕਹਿੰਦੇ ਵੀ ਸਵੇਰੇ ਆਉਣਾ ਤਾਂ ਸਵੇਰੇ ਬੰਦਾ ਜਦੋਂ ਕੰਮ ਤੇ ਆਉਂਦਾ, 100 ਆਸਾਂ ਉਮੀਦਾਂ ਪਰਿਵਾਰ ਨੂੰ ਵੀ ਹੁੰਦੀਆਂ, ਹੱਥ ਨੇ ਆਹ ਲੈ ਕੇ ਆਓ, ਹੱਥ ਨੇ ਆਹ ਕੇ, ਉਹ ਵੀ ਟੁੱਟ ਗਈਆਂ ਸਾਰੀਆਂ।
ਹੁੰਦੀ ਆ ਬਾਈ ਜੀ ਆਪ। ਹਾਂਜੀ ਹਾਂਜੀ, ਹੁਣ ਤਾਂ ਬਾਈ ਜੀ ਬਸ ਸਾਡੀ ਤਾਂ ਸਰਕਾਰ ਅੱਗੇ ਇਹੀ ਬੇਨਤੀ ਆ ਬਾਈ ਜੀ ਵੀ ਇਹਨਾਂ ਦੀ ਜੋ ਵੀ ਏਜੰਸੀ ਆ, ਸਿਕਿਉਰਿਟੀ ਆ, ਉਹਨੂੰ ਬੰਦ ਕੀਤਾ ਜਾਵੇ ਬਾਈ ਜੀ, ਉਹਦੇ ਤੇ ਤੁਰੰਤ ਕਾਰਵਾਈ ਹੋਵੇ ਬਾਈ ਜੀ।
ਬੰਦ ਕੀਤਾ ਜਾਵੇ।
ਸਾਨੂੰ ਪੁੱਛਿਆ ਜਾਵੇ ਬਾਈ ਜੀ, ਅਸੀਂ ਗਵਾਹੀ ਦੇਵਾਂਗੇ ਜੀ, ਸਾਡੇ ਪੈਸੇ ਨੱਪੇ ਆ, ਪਿੱਛੋਂ ਸਾਡਾ ਜਿੰਨਾ ਵੀ ਦੇਖ ਲੈਣ ਬਾਈ ਜੀ ਅਸੀਂ ਕੰਮ ਕੀਤਾ ਕਿ ਨਹੀਂ ਕੀਤਾ, ਕਿਸੇ ਨੂੰ ਵੀ ਪੁੱਛ ਲੈਣ, ਉਹ ਤੇ ਕਾਰਵਾਈ ਹੋਵੇ ਬਾਈ ਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ।
ਜਿਵੇਂ ਹੁਣ ਅਸੀਂ ਅੱਜ ਸਵੇਰ ਦੇ ਦਫ਼ਤਰ 'ਚ ਆਏ ਬੈਠੇ ਹਾਂ, ਧਮਕੀਆਂ
ਰੋਜ਼ ਦੀ ਰੋਜ਼ ਹਾਜ਼ਰੀ ਲਾਉਂਦੇ।
ਘਰੀ ਆ ਬੰਦਾ ਬਾਈ ਜੀ, ਕਿੱਥੇ ਸਾਨੂੰ
ਆਪ ਦੇਈ ਜਾਂਦੇ ਆ, ਮਿੱਠੇ ਪੋਚੇ ਮਾਰ ਦਿੰਦੇ ਵੀ ਤੁਹਾਨੂੰ ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ, ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ। ਅਤੇ ਦੂਜੀ ਗੱਲ ਵੀਰੇ ਇਹ ਆ, ਸਾਨੂੰ ਅੱਜ ਮੇਰੇ ਫਾਦਰ ਦਾ ਇੰਸੀਡੈਂਟ ਹੋਇਆ ਵਾ, ਠੀਕ ਹੈ ਜੀ, ਮੰਜੇ 'ਚ ਆ। ਅਸੀਂ ਤਾਂ ਇਹੀ ਉਮੀਦ ਰੱਖੀ ਨੇ ਵੀ ਚੱਲ ਵੀ ਆ ਗਈ ਇੱਕ ਤਰੀਕ, ਆਪਾਂ ਸੈਲਰੀ ਲਿਆਉਣੀ ਆ, ਗੁਜ਼ਾਰਾ ਹੋ ਜਾਣਾ ਘਰ ਦਾ। ਪਰ ਨਹੀਂ ਵੀਰੇ, ਇਹਨਾਂ ਨੇ ਸਾਨੂੰ 8 ਤਰੀਕ 1 ਤਰੀਕ ਦੇ ਘਰੇ ਭਾਇਆ। 1 ਤਰੀਕ ਦੇ ਨਾ ਮੂਹਰੇ ਅਸੀਂ ਮਿੰਨਤਾਂ ਕਰੀ ਜਾਂਦੇ ਹਾਂ ਵੀ ਮੈਡਮ ਸਾਨੂੰ ਕੰਮ ਲਾ ਦਿਓ, ਮੈਡਮ ਸਾਨੂੰ ਕੰਮ ਲਾ ਦਿਓ ਅਤੇ ਕੰਮ ਲੱਭ ਦਿਓ।
ਹੂੰ
ਨਹੀਂ, ਕੋਈ ਗੱਲਬਾਤ ਨਹੀਂ, ਸਾਨੂੰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇਹਨਾਂ ਮੂਹਰੇ। ਜਿਵੇਂ ਅਸੀਂ ਬੋਲੀ ਜਾਂਦੇ ਹਾਂ, ਕਹਿਣ ਦਾ ਮਤਲਬ ਵੀ ਖੂਹ 'ਚ ਪਈ ਜਾਂਦੀ ਆ, ਇਹ ਆਪਦੇ ਪੱਲਿਓਂ ਖੂਹ 'ਚ ਪਾਈ ਜਾਂਦੇ ਆ ਵੀ ਸਾਡੀ ਕੋਈ ਸੁਣਵਾਈ ਨਹੀਂ।
ਹੂੰ
ਅਤੇ ਦੂਜੀ ਗੱਲ ਵੀਰੇ, ਹੁਣ ਗਏ ਆ ਦਫ਼ਤਰ, ਡੰਡਾ ਚੱਕਿਆ ਇਹਨੇ, ਮੇਰੇ ਕੋਲ ਸਬੂਤ ਆ, ਵੀਡੀਓ ਆ ਮੇਰੇ ਕੋਲ, ਮੈਂ
ਹੂੰ ਤੁਹਾਨੂੰ ਡੰਡਾ ਵੀ ਚੱਕਿਆ।
ਗਾਲਾਂ ਫੁੱਲ ਕੱਢ ਰਿਹਾ ਬਾਈ ਜੀ ਇਹ।
ਵੀਡੀਓਆਂ ਬਣਾਈਆਂ।
ਹੂੰ
ਮੈਨੂੰ ਕਹਿੰਦਾ ਵੀ ਤੂੰ ਜਿੱਥੇ ਮਰਜ਼ੀ ਭੱਜ ਲੈ, ਤੈਨੂੰ ਨਾ ਤਾਂ 1 ਰੁਪਈਆ ਮਿਲੇ ਨਾ 2 ਮਿਲਣ।
ਹੂੰ
ਆਪਦਾ ਦਾ ਨੱਪ ਜੋ ਵੀ ਕਹਿੰਦੇ ਅਸੀਂ ਨੱਪ ਗਏ। ਕਹਿੰਦੇ ਜਿੱਥੇ ਮਰਜ਼ੀ ਕੋਰਟ ਵਗ ਜਾਓ, ਕਚਹਿਰੀਆਂ ਵਗ ਜਾਓ, ਥਾਣੇ ਵਗ ਜਾਓ, ਜਿੱਥੇ ਮਰਜ਼ੀ ਵਗ ਜਾਓ, ਕਹਿੰਦੇ ਤੁਹਾਨੂੰ ਰੁਪਈਏ ਨਹੀਂ ਮਿਲਦੇ।
ਫਿਰ ਇੱਦਾਂ ਬਾਈ ਜੀ ਫਿਰ ਕਿਵੇਂ ਚੱਲੂ ਜੀ? ਪੈਸਾ ਹੀ ਨਾ ਮਿਲਿਆ, ਆਪਦਾ ਮਿਹਨਤ ਨਾਲ ਇੱਕ ਮਹੀਨੇ ਦੀ ਕਮਾਈ ਵੀ ਕੀਤੀ, ਕਮਾਈ ਵੀ ਇੱਕ ਮਿੰਟ, ਆਪਣੀ ਕਮਾਈ ਵੀ ਕੀਤੀ ਹੈ, ਫਿਰ ਕਿਵੇਂ ਚੱਲੂ?
ਹੁਣ ਪ੍ਰਾਈਵੇਟ ਕੰਮ ਹੀ ਦੇਖ ਲਓ ਵੀਰੇ, ਜੇ ਇਹੋ ਜਿਹੇ ਲੋਕ ਵੱਡੇ ਲੋਕ ਸਾਡੀਆਂ ਤਨਖਾਹਾਂ ਨੱਪਣਗੇ ਫਿਰ ਅਸੀਂ ਕੀ ਕਰਾਂਗੇ ਜੀ? ਨਾ ਅਸੀਂ ਥਾਣੇ 'ਚ ਜਾ ਸਕਦੇ ਹਾਂ, ਨਾ ਕਿਤੇ ਚਾਰ ਬੰਦੇ ਸੱਦ ਸਕਦੇ ਹਾਂ। ਜੇ ਬੰਦੇ ਸਾਨੂੰ ਇਹ ਤਾਂ ਸਾਨੂੰ ਸ਼ਰੇਆਮ ਹੀ ਕਹਤੇ ਵੀ ਅਸੀਂ ਤਾਂ ਤਨਖਾਹ ਦਿੰਦੇ ਨਹੀਂ ਜੀ, ਭਾਵੇਂ ਥਾਣੇ ਵਗ ਜਾਓ, ਜਿੱਥੇ ਮਰਜ਼ੀ ਵਗ ਜਾਓ ਜੀ।
ਜੇ ਥਾਣੇ,
ਹਾਂ, ਇਹੀ ਗੱਲ ਕੀਤੀ ਹੈ।
ਥਾਣੇ ਜਾਓਗੇ ਤਾਂ ਉਹ ਵੀ ਫਿਰ ਖਰਚਾ ਹੀ ਖੜਾ ਹੋਊ।
ਹਾਂਜੀ ਹਾਂਜੀ ਬਾਈ ਜੀ, ਇਹ ਤਾਂ ਤਕੜੇ ਬੰਦੇ ਆ ਬਾਈ ਜੀ, ਉਹੀ 40,000 ਸਾਡਾ ਹੀ, ਸਾਡੇ ਉੱਤੇ 10,000 ਲਾਇਆ ਵਾਧੂ ਆ ਬਾਈ ਜੀ। ਹੁਣ ਜੇ ਥਾਣੇ ਜਾਵਾਂਗੇ ਉੱਥੇ ਵੀ ਰਾਫਟ ਦੇਣੀ ਪਊ ਬਾਈ ਜੀ, ਉੱਥੇ ਵੀ 2-2 4-400 ਰੁਪਏ ਲੱਗੂਗਾ ਜੀ, ਫਿਰ ਇਹ ਜ਼ਮਾਨਤ ਕਰਾ ਲੈਣਗੇ ਬਾਈ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਬਾਈ ਜੀ ਇਹੀ ਹੈ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਬਾਈ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਜਿਹੜੇ ਲੁੱਟ ਰਹੇ ਆ ਬਾਈ ਜੀ, ਇਸ ਗਰੀਬ ਬੰਦਿਆਂ ਨੂੰ ਲੁੱਟ ਰਹੇ ਆ, ਧੱਕਾ ਕਰ ਰਹੇ ਆ ਬਾਈ ਜੀ, ਇਹਨਾਂ ਦੇ ਦਫ਼ਤਰ ਬੰਦ ਹੋਣੇ ਚਾਹੀਦੇ ਆ ਬਾਈ ਜੀ।
ਪਰਿਵਾਰ ਦਾ ਗੁਜ਼ਾਰਾ ਵੀ ਇਸੇ ਤੋਂ ਹੀ ਜਿਹੜਾ ਤੁਸੀਂ ਕਮਾਉਂਦੇ
ਹੁੰਦਾ ਬਾਈ ਜੀ? ਇਹੀ ਮੈਨੂੰ 5-6 ਸਾਲ ਹੋ ਗਏ ਬਾਈ ਜੀ ਇਹੀ ਕੰਮ ਕਰਦੇ ਨੂੰ ਸਾਰੇ ਮੁੰਡਿਆਂ ਨੂੰ ਬਾਈ ਜੀ। ਕੀ ਕਰੀਏ ਹੁਣ, ਮਹੀਨਾ ਬਾਈ ਜੀ ਆ ਜਾਂਦਾ, ਚਲੋ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਬਾਈ, ਤਨਖਾਹ ਆ ਜਾਂਦੀ ਹੈ ਵੀਰੇ, ਮਿਲ ਜਾਂਦੀ ਆ। ਹੁਣ ਕੀ ਕਰੀਏ ਬਾਈ ਦੱਸੋ ਕਿੱਧਰ ਜਾਈਏ ਜੀ? ਕੰਮ ਤੋਂ ਵੀ ਹਟ ਕੇ ਬਹਿ ਗਏ ਬਾਈ ਜੀ, ਉੱਪਰੋਂ ਸਾਡੇ ਜਿਹੜਾ 2 ਰੁਪਈਏ ਆਉਣੇ ਸੀ ਉਹ ਵੀ ਬਾਈ ਨੱਪੀ ਬੈਠੇ।
ਜੇ ਬਾਈ ਜੀ ਕੋਈ ਨੁਕਸਾਨ ਹੋ ਜੇ ਉਹਦੇ ਲਿਖ ਕੇ ਪਾਉਂਦੇ ਵੀ ਇਹਨੇ ਇੰਨਾ ਨੁਕਸਾਨ ਕਰਤਾ, ਇਹ ਤੋਂ ਇੰਨਾ ਕੱਟਿਆ ਜਾਵੇ, ਇਹ ਤੋਂ ਇੰਨਾ ਨੁਕਸਾਨ ਕਰਤਾ, ਇਹ ਤੋਂ ਇੰਨਾ ਕੱਟਿਆ ਜਾਵੇ। ਉਹ ਹੁਣ ਕੱਟ ਲੈਂਦੇ ਆ, ਸਾਰੀ ਸੈਲਰੀ ਸਾਡੀ ਨੁਕਸਾਨਾਂ 'ਚ ਹੀ ਚਲੀ ਜਾਂਦੀ ਹੈ, ਸਾਡੇ ਪੇ ਇਕੱਲੇ ਕੀ ਪੈਂਦਾ।
ਹੁਣ ਜੇ ਪਾਰਕਿੰਗ 'ਚ ਕੋਈ ਬਾਈ ਗੱਡੀ ਦਾ ਨੁਕਸਾਨ ਹੋ ਗਿਆ ਜੀ, ਕੋਈ ਬਾਈਕ ਦਾ ਨੁਕਸਾਨ ਹੋ ਗਿਆ, ਉਹ ਵੀ ਇਹ ਮੁੰਡੇ ਤੋਂ ਹੋਇਆ, ਇਹ ਤੋਂ ਕੱਟੋ, ਇਹਦੀ ਸੈਲਰੀ 'ਚੋਂ ਕੱਟੋ ਬਾਈ ਜੀ। ਦੱਸੋ ਇਹ 8000 ਰੁਪਏ 'ਚੋਂ ਬਾਈ ਇਹ 2-3 ਹਜ਼ਾਰ ਰੁਪਏ ਐਂ ਕਟਾਦਾ, 4-5 ਹਜ਼ਾਰ ਰੁਪਏ ਰਹਿ ਗਿਆ ਬਾਈ ਮਹੀਨੇ ਦਾ, ਉਹ 'ਚੋਂ ਖਰਚਾ ਵੀ ਬਾਈ ਉਹ 'ਚੋਂ 2-3 ਹਜ਼ਾਰ ਦਾ ਤੇਲ।
ਮੰਗ ਕਰਦੇ ਹੋ ਕਿ ਤੁਹਾਡਾ ਹੱਕ ਤੁਹਾਨੂੰ ਮਿਲੇ।
ਗੁਰਤੇਜ ਸਿੰਘ ਜੀ, ਹਾਂਜੀ, ਸਟਾਰਕ ਸਿਕਿਉਰਿਟੀ ਹੈ ਜੀ। ਹਾਂਜੀ, ਤੇ
ਮੈਡਮ ਨਵਦੀਪ ਕੌਰ ਜੀ, ਪੁੱਚੋ ਮੰਡੀ।
ਪੁੱਚੋ ਮੰਡੀ ਤੋਂ ਜੀ।
ਤਾਂ ਇਹ ਉਹ ਮਜ਼ਦੂਰੀ ਵਾਲੇ ਉਹ ਮਜ਼ਦੂਰ ਨੇ ਜਿਹੜੇ ਜਿੰਨਾ ਕੁ ਕਮਾਉਂਦੇ ਨੇ ਉਨੇ ਕੁ ਨਾਲ ਘਰ ਦਾ ਗੁਜ਼ਾਰਾ ਕਰਦੇ ਨੇ, ਹੈਂਡ ਟੂ ਮਾਊਥ ਆ। ਭਾਵੇਂ ਮਹੀਨੇ ਦਾ ਜਿੰਨਾ ਕੁ ਆਇਆ ਉਨਾ ਕੁ ਲੱਗ ਗਿਆ, ਅਗਲੇ ਮਹੀਨੇ ਫਿਰ ਨਵੀਆਂ ਆਸਾਂ ਨਵੇਂ ਸੁਪਨੇ, ਫਿਰ ਆਇਆ ਉਹ ਫਿਰ ਲੱਗ ਗਿਆ। ਪਰ ਇਹ ਕਹਿੰਦੇ ਨੇ ਕਿ ਸਾਡੀ ਪਿਛਲੇ 1 ਮਹੀਨੇ ਤੋਂ ਸੈਲਰੀ ਜਿਹੜੀ ਆ ਉਹ ਮਾਰੀ ਹੋਈ ਆ, ਸਾਡਾ ਬਣਦਾ ਹੱਕ ਸਾਨੂੰ ਨਹੀਂ ਮਿਲਦਾ। ਜਿੰਨੇ ਕੁ ਪ੍ਰੂਫ ਉਹਨਾਂ ਨੇ ਮੰਗੇ, ਜਿੰਨੇ ਕੁ ਸਬੂਤ ਉਹਨਾਂ ਨੇ ਮੰਗੇ, ਅਸੀਂ ਉਹਨਾਂ ਨੂੰ ਸੌਂਪ ਦਿੱਤੇ ਨੇ। ਪਰ ਅੱਜ ਨੌਬਤ ਇੱਥੋਂ ਤੱਕ ਆ ਗਈ ਕਿ ਡੰਡਾ ਤੱਕ ਚੱਕ ਤੋਂ ਚੁੱਕ ਕੇ ਜਿਹੜਾ ਇਹ ਵੀਰ ਕਹਿੰਦਾ ਕਿ ਮੇਰੇ ਪਿੱਛੇ ਪੈ ਗਏ ਤੇ ਮੈਨੂੰ ਗਾਲਾਂ ਤੱਕ ਜਿਹੜੀਆਂ ਹੈਗੀਆਂ ਨੇ ਉਹ ਦਿੱਤੀਆਂ। ਦੂਸਰਾ ਪੱਖ ਸਟਾਰ ਕੰਪਨੀ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ, ਆਖਰ ਐਸਾ ਕੀ ਆ ਕਿ ਭਾਈ ਜਿਨ੍ਹਾਂ ਨੇ ਤੁਹਾਡੀ ਠੇਕੇਦਾਰੀ ਦੇ ਅਧੀਨ ਜਿਹੜੀ ਹੈਗੀ ਆ ਉਹ ਕੰਮ ਕੀਤਾ ਆ ਔਰ ਰੁਜ਼ਗਾਰ ਜਿਹੜਾ ਹੈਗਾ ਕੀਤਾ, ਤਾਂ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ, ਬਣਦਾ ਜਿਹੜਾ ਹੈਗਾ ਉਹਨਾਂ ਦੀ ਸੈਲਰੀ ਆ ਉਹ ਉਹਨਾਂ ਦੇ ਖਾਤੇ ਦੇ ਵਿੱਚ ਕਿਉਂ ਨਹੀਂ ਪੈ ਰਿਹਾ?
ਆਦੇਸ਼ 'ਚ ਲੱਗੇ ਹੋਏ ਸੀ ਮੁੰਡੇ ਇਹ ਪਾਰਕਿੰਗ ਤੇ, ਠੀਕ ਹੈ ਜੀ।
ਅੱਛਾ ਜੀ।
ਉਹ ਕਹਿੰਦੇ ਜੀ ਸਾਡੀ ਮਤਲਬ ਸੈਲਰੀ ਜਿਹੜੀ ਆ ਇੱਕ ਇੱਕ ਮਹੀਨੇ ਦੀ ਪੈਂਡਿੰਗ ਇਹਨਾਂ ਕੋਲੇ ਪਈ ਆ। ਹੁਣ ਕਹਿੰਦੇ ਠੇਕਾ, ਇੱਕ ਮਿੰਟ, ਠੇਕਾ ਇਹਨਾਂ ਦਾ ਖਤਮ ਹੋ ਗਿਆ ਜੀ, ਤੇ ਉਹ ਕਹਿੰਦੇ ਪਰ ਹੁਣ ਦੇ ਨਹੀਂ ਰਹੇ ਸਾਨੂੰ, ਲਮਕਾ ਰਹੇ ਆ। 15 ਦਿਨ ਕਹਿੰਦੇ ਹੋ ਗਏ, ਉੱਤੇ ਹੋ ਗਏ 12-13 ਦਿਨ।
ਬਿਲਕੁਲ ਨਹੀਂ ਜੀ, ਇਹ ਹੁੰਦਾ ਜੀ, ਸੁਣੋ ਮੈਂ ਮੇਰੀ ਗੱਲ ਅਸੀਂ ਜਿਹੜੇ ਬੰਦੇ ਕੰਮ ਕਰਦੇ ਆ ਪ੍ਰੈਜ਼ੈਂਟ ਡਿਊਟੀ ਕਰਦੇ ਆ ਜਿੱਥੇ ਠੇਕੇ ਚੱਲੀ ਜਾਂਦੇ ਆ ਤੇ ਬੰਦਾ ਕੰਮ ਕਰੀ ਜਾਂਦਾ ਉਹਨੂੰ ਅਸੀਂ ਦਿੰਨੇ ਆ 9 ਤੇ 10 ਨੂੰ ਸੈਲਰੀ।
ਜੀ। ਜੀ, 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 ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਬੰਦਾ ਕੰਮ ਛੱਡ ਗਿਆ ਜਾਂ ਠੇਕਾ ਖਤਮ ਹੋ ਗਿਆ, ਉਹਨੂੰ ਦਿੰਦੇ ਆ ਜੀ ਅਸੀਂ 15 ਤਰੀਕ ਨੂੰ ਸੈਲਰੀ।
ਹੂੰ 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 ਠੀਕ ਹੈ ਜੀ।
15 ਤਰੀਕ ਨੂੰ ਇਸ ਕਰਕੇ ਦਿੰਦੇ ਆ ਕਿ ਜੀ ਇੱਕ ਤਾਂ ਐਫੀਡੇਵਿਟ ਲੈਣਾ ਹੁੰਦਾ ਇਹਨਾਂ ਤੋਂ ਲਿਖ ਕੇ,
ਹੂੰ ਹੂੰ ਹੂੰ
ਤੇ ਵੀ ਮੈਂ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਕੰਪਨੀ ਨਾਲ ਕੰਮ ਕੀਤਾ,
ਠੀਕ ਹੈ ਜੀ।
ਮੇਰੇ ਨਾਲ ਮਤਲਬ ਕਿ ਜੋ ਮੇਰੀ ਬਣਦੀ ਤਨਖਾਹ ਸੀ ਮੈਂ ਪ੍ਰਾਪਤ ਕਰ ਲਈ ਹੈ ਜੀ।
ਠੀਕ ਹੈ ਜੀ।
ਉਹ ਅਸੀਂ ਸਾਰੀ ਕਾਰਵਾਈ ਕਰਨੀ ਹੁੰਦੀ ਆ।
ਠੀਕ ਹੈ ਜੀ।
ਜਿੰਨੇ ਜਿੰਨੇ ਮਹੀਨੇ ਕੰਮ ਕੀਤਾ ਇਹਨਾਂ ਦੀਆਂ ਸਾਰੀਆਂ ਸਲਿੱਪਾਂ ਮਿਲਾਉਣੀਆਂ ਹੁੰਦੀਆਂ।
ਠੀਕ ਹੈ ਜੀ।
ਜਾਂ ਲਾਸਟ ਤੇ ਸੈਲਰੀ ਹੁੰਦੇ ਜਾਂ ਆਪਾਂ ਪੈਨਸ਼ਨ ਆਉਣੇ ਆ, ਲਾਸਟ ਮਹੀਨੇ ਦੀ ਤਨਖਾਹ ਕਦੋਂ ਕਲੋਜ਼ ਹੋ ਕੇ ਆਉਂਦੀ ਆ, ਪੂਰਾ ਮਹੀਨਾ ਲੱਗ ਜਾਂਦਾ ਤੇ ਸਾਰਾ ਸਮਰੀ ਚੈੱਕ ਹੁੰਦੀ ਆ ਕਿ ਹਾਂ ਇਹਨੇ ਕੀ ਲਿਆ ਕੀ ਦਿੱਤਾ।
ਠੀਕ ਹੈ ਜੀ। ਹਾਂਜੀ ਜੀ। ਠੀਕ ਠੀਕ ਹੈ ਜੀ।
ਇੱਕ ਉਹ ਆਪਾਂ ਸਮਰੀਆਂ ਸਾਰੀਆਂ ਚੈੱਕ ਕਰਕੇ ਦਿੰਦੇ ਹੁੰਦੇ ਆ।
ਹੂੰ ਹੂੰ
ਇੱਕ ਸਾਨੂੰ ਤਾਂ ਝੂਠ ਮਾਰ ਰਹੇ ਆ ਜੀ ਵੀ ਅਸੀਂ ਉੱਥੇ ਛੱਡਤਾ, ਇਹਨਾਂ ਕਰਕੇ ਤਾਂ ਠੇਕਾ ਟੁੱਟਿਆ, ਇਹ ਛੱਡਤਾ। ਇਹਨਾਂ ਚੋਂ 3 ਬੰਦੇ ਉੱਥੇ ਕੰਮ ਕਰੀ ਜਾਂਦੇ ਆ, ਪੁੱਛੋ ਇਹਨਾਂ ਨੂੰ, ਮੀਡੀਆ 'ਚ ਵੀ ਲਾਓ ਤੁਸੀਂ ਵੀ 3 ਬੰਦੇ ਤੁਸੀਂ ਉੱਥੇ ਇਹਨਾਂ ਦਾ ਠੇਕਾ ਤੜਾ ਕੇ ਆਪ ਕਰਦੇ ਹੋ।
ਅੱਛਾ ਜੀ। ਠੀਕ ਹੈ ਜੀ।
ਦਾਰੂ ਇਹ ਪੀਂਦੇ ਆ ਜੀ, ਇਹ ਜਿਹੜਾ ਸਰਦਾਰ ਜਿਹਾ ਚੱਪਲਾਂ 'ਚ ਆਉਂਦਾ ਹੁੰਦਾ ਤੇ ਦਾਰੂ ਪੀ ਕੇ ਹਰ ਰੋਜ਼ ਇਹਦਾ ਲਾਂਭਾ ਉੱਥੇ ਦਾਰੂ ਪੀਂਦਾ ਸੀ ਫੁੱਲ।
ਹਾਂਜੀ। ਅੱਛਾ ਜੀ। ਠੀਕ ਹੈ।
ਇਹ ਇਹਨਾਂ ਤੋਂ ਬਿੱਟਾਂ ਇਹਨਾਂ ਤੋਂ ਫੜੀਆਂ ਗਈਆਂ ਨਸ਼ੇ ਦੀਆਂ, ਚਿੱਟੇ ਦੀਆਂ।
ਹੂੰ ਹੂੰ
ਉਹਦੇ ਬੰਦਾ ਧੂਰਕੋਟ ਲਹਿਰੇ ਵਾਲੇ ਸੜਕ ਤੇ ਡਿੱਗਿਆ ਜੀ।
ਹੂੰ ਹੂੰ
ਨਸ਼ਾ ਤੇ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਜਿਹੜਾ ਇਹਨਾਂ 'ਚ ਨਸ਼ਾ ਨਹੀਂ ਕਰਦਾ। ਨਾ ਡੋਪ ਟੈਸਟ ਕਰਾਓ ਵੀ ਗੋਲੀਆਂ ਜਾਂ ਨਸ਼ਾ ਨਹੀਂ ਕਰਦੇ ਤਾਂ। ਇਹਨੂੰ ਪੁੱਛੋ ਵੀ ਤੁਸੀਂ ਡੋਪ ਟੈਸਟ ਕਰਾਓਗੇ, ਵੀ ਉਹ ਕੰਪਨੀ ਵਾਲੇ ਤੁਹਾਨੂੰ ਕਹਿੰਦੇ ਵੀ ਅਸੀਂ ਡੋਪ ਟੈਸਟ ਕਰਾਵਾਂਗੇ ਤੁਹਾਡਾ, ਤੁਸੀਂ ਕਰਾਉਣ ਨੂੰ ਸਹਿਮਤ ਹੋ ਵੀ ਤੁਸੀਂ ਨਸ਼ਾ ਨਹੀਂ ਕਰਦੇ।
ਓਕੇ। ਹੂੰ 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 ਹੂੰ
ਟਾਈਮ ਨਾਲ ਇਹਨਾਂ ਨੇ ਰੱਜ ਲੈਣਾ ਸੀਗਾ, ਇਹਨਾਂ ਕਰਕੇ ਹੀ ਠੇਕਾ ਛੱਡਿਆ ਸਾਡਾ।
ਹੂੰ
ਮੇਰਾ 11 ਸਾਲ ਤੋਂ ਠੇਕਾ ਚੱਲਦਾ ਸੀ ਉੱਥੇ ਜੀ।
ਫਿਰ ਤੁਸੀਂ ਇਹ ਕਿੰਨਾ ਟਾਈਮ ਕੰਮ ਕੀਤਾ ਇਹਨਾਂ ਨੇ ਤੁਹਾਡੇ ਕੋਲੇ?
ਕਿਸੇ ਨੇ ਇੱਕ ਮੁੰਡੇ ਨੇ ਤਾਂ ਕਰਿਆ ਸਾਲ ਕੁ ਜੀ, ਬਾਕੀ ਤਾਂ ਇਹ 3 ਮਹੀਨੇ, ਕੋਈ 2 ਮਹੀਨੇ ਹੈ, ਕੋਈ 5 ਮਹੀਨੇ ਹੈ, ਵਿੱਚੋਂ ਭਜਾਤਾ ਜਿਵੇਂ।
ਅੱਛਾ। ਫਿਰ ਜੇ ਤੁਹਾਨੂੰ ਇਹਨਾਂ ਨੇ ਇੱਦਾਂ ਜੇ ਤੁਹਾਨੂੰ ਲੱਗਦਾ ਸੀ ਜੀ ਵੀ ਇਸ ਤਰ੍ਹਾਂ ਦੇ, ਫਿਰ ਇਹਨਾਂ ਨੂੰ ਕੱਢ ਦੇਣਾ ਸੀ ਤੁਸੀਂ, ਪਹਿਲਾਂ ਹੀ ਕੱਢ ਦੇਣਾ ਸੀ ਫਿਰ।
ਅਸੀਂ ਕੱਢ ਦਿੰਦੇ ਹਾਂ ਜੀ, ਅਸੀਂ ਕੱਢਦੇ ਰਹੇ ਹਾਂ, ਅਸੀਂ ਉਹ ਮਾਲਕ ਵੀ ਕੱਢ ਦਿੰਦਾ ਰਹੇ ਆ।
ਹਾਂ
ਫਿਰ ਮਿੰਨਤਾਂ ਕਰਕੇ ਜੀ ਕੋਈ ਨਹੀਂ ਸਾਡਾ ਰੁਜ਼ਗਾਰ ਹੈ ਜੀ, ਲਾ ਦਿਓ ਜੀ।
ਹਾਂ।
ਅਸੀਂ ਫੇਰ ਕਹਿੰਦੇ ਚਲੋ ਮਾਲਕ ਕਹਿੰਦਾ ਸੀ ਲਾ ਦਿਓ ਯਾਰ। ਆਹ ਜਿਹੜਾ ਗੁਰਪ੍ਰੀਤ ਸਿੰਘ ਹੈ ਜੀ,
ਅੱਛਾ ਜੀ। ਹਾਂਜੀ।
ਗੁਰਪ੍ਰੀਤ ਸਿੰਘ 20,000 ਦੇ ਇੱਕ ਘਪਲਾ ਕਰ ਗਿਆ ਮਾਲਕ ਨਾਲ, ਉਹਨੇ ਭਜਾਤਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਇਹਨੂੰ ਇੱਥੇ ਲਾਇਆ, ਇਹ ਮੁੰਡਾ ਉਹ ਸਿਆਣਾ ਹੈ, ਪਰ ਇਹ ਕੀ ਹੈ, ਇਹ ਉਂਗਲ ਲਾਉਂਦਾ ਥੱਲੇ ਤੋਂ ਵੀ ਤੁਸੀਂ ਬੋਲੋ ਤੇ ਮੈਂ ਪਿੱਛੇ ਖੜਦਾ, ਪਿੱਛੇ ਖੜਦਾ, ਥੋੜ੍ਹਾ ਦੇਖ ਲਿਓ ਤੁਸੀਂ, ਨਾਲ ਵੀ ਖੜੂਗਾ ਜੀ, ਪਿੱਛੇ ਖੜੂਗਾ ਇਹ ਗੁਰਪ੍ਰੀਤ।
ਹਾਂ। ਨਹੀਂ, ਇਹ ਤਾਂ ਨਾਲ ਮੈਨੂੰ ਲੱਗਦਾ ਸ਼ਾਇਦ ਗੁਰਪ੍ਰੀਤ ਹੀ ਬੋਲਿਆ ਮੁੰਡਾ, ਤਿੰਨ ਮੁੰਡੇ ਆਏ ਸੀ ਸਾਡੇ ਕੋਲੇ।
ਹਾਂ ਹਾਂ ਹਾਂ,
ਇੱਕ ਤਾਂ ਹਾਂ।
ਇਹ ਮਾਲਕ ਦੇ ਮੈਂ ਤੁਹਾਨੂੰ ਰਿਕਾਰਡਿੰਗ ਕਰੂੰਗਾ, ਮਾਲਕ ਨਾਲ ਮੈਂ ਗੱਲ ਕਰੂੰ। 20,000 ਰੁਪਏ ਦਾ ਮਾਲਕ ਨੇ ਘਪਲਾ ਕੀਤਾ, ਇਹਨੂੰ ਕੱਢਿਆ ਉੱਥੋਂ ਨੇ ਪਹਿਲਾਂ, ਮਹੀਨਾ ਹੀ ਹੋਇਆ। ਫਿਰ ਮੈਂ ਇਹਨੂੰ 13 ਦਿਨ ਇੱਥੇ ਬਠਿੰਡੇ ਬੁਲਾ ਲਿਆ, ਮੈਂ ਕਿਹਾ ਚੱਲ ਕੋਈ ਨਹੀਂ ਤੂੰ ਬਠਿੰਡੇ ਕੰਮ ਕਰ ਲੈ ਹੋਟਲ 'ਚ।
ਠੀਕ ਹੈ ਜੀ। ਹੂੰ ਹੂੰ ਹੂੰ
ਫਿਰ ਇਹ ਬਠਿੰਡੇ ਆ ਕੇ ਇਹਨੇ ਕੰਮ ਕੀਤਾ 13 ਦਿਨ, ਫਿਰ ਇਹ ਉੱਥੋਂ ਬੰਦ ਸੀਗਾ ਤੇ ਕਿਉਂਕਿ ਕੰਮ ਹੀ 13 ਦਿਨ ਦਾ ਸੀ ਹੋਟਲ ਦਾ, ਉਹ ਬਣਦਾ ਸੀਗਾ, ਉਹਨਾਂ ਨੇ ਟਾਈਲਾਂ ਟੂਲਾਂ ਲਾਉਣੀਆਂ ਸੀ, ਉਹ ਸ਼ਟਰ ਖੁੱਲ੍ਹਾ ਰਹਿੰਦਾ ਸੀਗਾ ਜੀ।
ਜੀ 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 ਜੀ।
ਉੱਥੋਂ ਹਟ ਕੇ ਫਿਰ ਇਹ ਘਰੇ ਬੈਠਾ ਰਿਹਾ। ਫਿਰ ਕਹਿੰਦਾ ਜੀ ਲਾਓ ਕਿਤੇ।
ਹੂੰ
ਇੰਨੇ ਨੂੰ ਇਹਨੇ ਮਾਲਕ ਨੂੰ ਫਿਰ ਫੋਨ ਕੀਤਾ ਵਿੱਕੀ ਨੂੰ ਕਿ ਜੀ ਮੈਨੂੰ ਲਾ ਲਓ ਕਿਤੇ, ਹੁਣ ਤਾਂ ਕੋਈ ਗੱਲ ਨਹੀਂ, ਮੈਂ ਦੁਬਾਰਾ ਨਹੀਂ ਹੁੰਦਾ।
ਹੂੰ ਹੂੰ।
ਫਿਰ ਇਹ ਉੱਥੇ ਦੁਬਾਰਾ ਇਸ ਕਰਕੇ ਲਾਇਆ।
ਹੁਣ ਇਹ ਕਹਿੰਦੇ ਅੱਜ ਤਾਂ ਸਾਡੇ ਅਸੀਂ ਦਫ਼ਤਰ ਗਏ ਸੀ, ਕਹਿੰਦੇ ਸਾਨੂੰ ਕੱਲ੍ਹ ਦਾ ਭਰੋਸਾ ਦਿੱਤਾ, ਤੁਹਾਡੇ ਮੈਡਮ ਨੇ ਭਰੋਸਾ ਦਿੱਤਾ ਹੋਣਾ ਵੀ ਕੱਲ੍ਹ ਨੂੰ 10 ਵਜੇ ਦੇ ਦਾਂਗੇ।
ਇੱਕ ਵਾਰੀ ਨਹੀਂ, ਕੋਈ ਕਿਸੇ ਨੇ ਭਰੋਸਾ ਨਹੀਂ ਦਿੱਤਾ ਜੀ। ਇੱਕ ਲਾਸਟ ਸਾਡੀ ਤਨਖਾਹ ਜਾਂ 15 ਹੈ।
ਜੀ।
ਦੂਸਰੀ ਗੱਲ ਜੀ, ਅੱਜ ਕੁੜੀ ਨੂੰ ਕੱਲ੍ਹ ਅੱਜ ਤਨਖਾਹ ਪਾਈ ਆ ਉਹ ਮਾਲਕ ਨੇ ਸਾਨੂੰ ਕੁਛ ਪਰਸੈਂਟ, ਹਜੇ ਵੀ ਰਹਿੰਦੀ ਹੈ।
ਹੂੰ ਜੀ। ਹੂੰ
ਇੱਕ ਬੰਦੇ ਦੇ 250 ਰੁਪਈਆ ਕੱਲ੍ਹ ਕੱਟ ਲਿਆ ਜੀ, ਉਹ ਤਾਰ ਲੈ ਗਿਆ, ਉਹਦਾ 250 ਰੁਪਈਆ ਕੱਟੂ।
ਹੂੰ
ਮੰਨ ਕੇ ਜੇ ਕੱਲ੍ਹ ਨੂੰ ਮਾਲਕ ਫੇਰ ਕਹਦੇ ਵੀ ਉਹ ਤਾਂ ਜੀ ਮੈਂ ਭੁੱਲ ਗਿਆ ਸੀ, ਇਹ ਤਾਂ 1000 ਰੁਪਈਆ ਲੈ ਗਿਆ ਸੀ ਮੁੰਡਾ ਮੈਥੋਂ ਉਧਾਰਾ, ਉਹ ਫੇਰ ਕੱਟ ਲੂ।
ਹੂੰ ਹੂੰ ਹੂੰ
ਇਹ ਫੇਰ ਕੱਟ ਲੈਣਗੇ, ਇਹ ਗੱਲ ਲੈ ਕੇ ਘਰੇ ਬਹਿ ਜਾਣਗੇ ਤਨਖਾਹ। ਅਸੀਂ ਮਾਲਕ ਤੋਂ ਕਲੀਅਰੈਂਸ ਲੈ ਕੇ ਤਨਖਾਹ ਦਾ ਸਾਰੀ ਆਪਣੀ ਤਨਖਾਹ ਪਾਤੀ।
ਹੂੰ। ਇਹ ਕਹਿੰਦੇ ਵੀ ਕਿਹੜੀ ਕਲੀਅਰ ਸਾਨੂੰ ਕਿਹਾ ਸੀ, ਅਸੀਂ ਉਹ ਲਿਆ ਕੇ ਦੇਤੀ ਠੇਕੇਦਾਰ ਤੋਂ ਜਾਂ ਜਿਹੜੀ
ਨਹੀਂ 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 ਨਹੀਂ, ਉਹ ਤਾਂ ਸਮਾਨ ਦੀ ਦਿੱਤੀ ਇਹਨਾਂ ਨੇ ਜੀ, ਵੀ ਉੱਥੇ ਕੈਂਪਰ ਬਾਲਟੀ ਜੋ ਚੀਜ਼ ਆ ਅਸੀਂ ਮਾਲਕ ਤੋਂ ਮੈਂ ਕਿਹਾ ਸਾਈਨ ਕਰਾਓ ਲੱਗੇ।
ਜੀ।
ਪਹਿਲਾਂ ਤਾਂ ਕਮਲੇ ਮੈਂ ਕਿਹਾ ਤੁਸੀਂ ਡਿਊਟੀ ਕਰੀ ਆ, ਤੁਸੀਂ ਉਤਰੇ ਹੋ, ਸਿੱਧੇ ਪਹਿਲਾਂ ਸਾਈਨ ਕਰਾਓ,
ਹੂੰ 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 ਜੀ।
ਵੀ ਸਾਈਨ ਕਰਾਓ ਵੀ ਭਾਈ ਸਾਡੀ ਡਿਊਟੀ ਖਤਮ ਹੋ ਗਈ, ਤੁਹਾਨੂੰ ਅਸੀਂ ਚਾਰਜ ਦੇ ਕੇ ਚੱਲਿਆ ਇੱਕ ਟੇਬਲ ਕੁਰਸੀ। ਮੈਂ ਕਿਹਾ ਕੱਲ੍ਹ ਨੂੰ ਫੇਰ ਕਹਿ ਦੂਗਾ ਜੀ ਮੇਰਾ ਪੱਖਾ ਟੁੱਟਿਆ ਸੀਗਾ, ਮੈਂ ਤੁਹਾਨੂੰ ਫੋਟੋ ਭੇਜਾਂ,
ਜੀ। ਹੂੰ
ਮੈਂ WhatsApp 'ਤੇ ਤੁਹਾਨੂੰ ਐਡ ਕਰਦਾ, ਮੈਂ ਤੁਹਾਨੂੰ ਫੋਟੋ ਭੇਜੂੰ।
ਜੀ।
ਫੋਟੋ 'ਚ ਇਹਨਾਂ ਨੇ ਪੱਖੇ ਸੱਤਾਂ ਦੇ ਦੇਖੋ ਤੋੜੇ ਹੋਏ, ਨਸ਼ੇ ਤੋਂ ਬਿਨਾਂ ਤਾਂ ਟੁੱਟਦੇ ਨਹੀਂ।
ਹੂੰ ਠੀਕ ਹੈ। ਹੂੰ
ਦੇਖ ਲਓਗੇ, ਸਮਝ ਜਾਓਗੇ ਉਸ ਗੱਲ ਤੋਂ ਵੀ ਸਹੀ ਕੌਣ ਹੈ ਗਲਤ ਕੌਣ ਹੈ।
ਹੂੰ ਹੂੰ ਹੂੰ।
ਹਾਂ, ਆਹ ਚੀਜ਼ ਹੈ।
ਤੇ ਇਹ ਕਹਿੰਦੇ ਅੱਜ ਇਹ ਕਹਿੰਦੇ ਨੇ ਕਿ ਸਾਡੇ ਮਗਰ ਡਾਂਗ ਵਗੈਰਾ ਲੈ ਕੇ ਵੀ ਤੂੰ ਤੂੰ ਮੈਂ ਮੈਂ ਵੀ ਹੋਏਗਾ, ਡਾਂਗ ਲੈ ਕੇ।
ਇਹ ਹੁਣ ਅੱਜ ਉਹ ਕੁੜੀ ਨੇ, ਕੋਈ ਡਾਂਗ ਲੈ ਕੇ ਕਿਵੇਂ ਪੈ ਜਾਊਗਾ ਜੀ ਦਫ਼ਤਰ 'ਚ, ਡਾਂਗ ਲੈ ਕੇ ਕਿਵੇਂ ਪੈ ਜੂ?
ਹੂੰ
ਇਹ 3 ਦਿਨ ਹੋ ਗਏ ਜੀ। ਮੇਰੇ ਨਾ ਆਪਸ ਵਿੱਚ ਸਾਡਾ ਰਿਸ਼ਤੇਦਾਰ ਦਾ ਤਾਂ ਕੁਛ ਭਰਾਵਾਂ ਦਾ ਡਿਸਪਿਊਟ ਚੱਲ ਰਿਹਾ ਸੀਗਾ, ਠੀਕ ਹੈ ਨਾ ਜੀ, ਤੇ ਅਸੀਂ ਉਹ ਰੌਲੇ 'ਚ ਤੁਰੇ ਫਿਰਦੇ ਹਾਂ 3 ਦਿਨ ਤੋਂ।
ਠੀਕ ਹੈ ਜੀ। ਹੂੰ
ਇਹ ਸਵੇਰੇ ਗਲੀ 'ਚ ਉੱਥੇ ਹੰਗਾਮਾ ਕਰਦੇ ਆ ਜੀ, ਅਸੀਂ ਰਹਿੰਦੇ ਉੱਥੇ ਮੁਹੱਲੇ 'ਚ, ਦਫ਼ਤਰ ਰਿਹਾਇਸ਼ੀ ਹੈ ਉੱਥੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਹੰਗਾਮਾ ਕਰਦੇ ਆ।
ਜੀ ਜੀ।
ਸਾਨੂੰ ਗਲੀ ਵਾਲੇ ਕਹਿੰਦੇ ਆ ਤੁਸੀਂ ਦਫ਼ਤਰ ਬੈਠੋ, ਪ੍ਰੋਪਰ ਗੱਲ ਕਰੋ ਆਪਦਾ। ਤੁਹਾਨੂੰ ਦੱਸਤਾ ਵੀ ਭਾਈ ਜਦੋਂ ਸਾਡੀ ਤਨਖਾਹ ਪਾਤੀ ਉਹਨਾਂ ਨੇ, ਕਹਿੰਦੇ ਜੀ ਉਹਨੇ ਪਾਤੀ, 3 ਦਿਨ ਹੋ ਗਏ ਜੀ ਉਹਨੇ ਪਾਤੀ ਜੀ, ਉਹਨੇ ਪਾਤੀ ਤਨਖਾਹ, ਉਹਨੇ ਅੱਜ 11 ਵਜੇ ਪਾਈ ਆ ਸਾਨੂੰ ਕੁਛ, ਉਹ ਵੀ ਸਾਰੀ ਨਹੀਂ ਪਾਈ, ਹਜੇ ਵੀ ਰਹਿੰਦੀ ਹੈ।
ਹੂੰ ਜੀ ਜੀ ਜੀ।
ਹੁਣ ਜੇ ਕੱਲ੍ਹ ਨੂੰ ਫੇਰ ਉਹ ਕਹਿ ਦੂ ਉਹ ਜੀ ਮੈਂ ਤਾਂ ਭੁੱਲ ਗਿਆ ਸੀ, ਮਾਲਕ ਕਹਿ ਦੂ ਕੋਈ ਫਲਾਨੇ ਬੰਦੇ ਨੇ 1000 ਰੁਪਇਆ ਲਿਆ ਸੀ, ਮੈਂ ਹੁਣ ਡੈਰੀ ਵੇਖੀ ਹੈ, ਉਹ ਪਿੱਛੇ ਲਾ ਲਿਆ ਸੀ ਉਹਨੇ, ਮੈਂ ਉਹ ਕੱਟਣਾ, ਉਹ ਤਾਂ ਸਾਡਾ ਕੱਟ ਲੂਗਾ, ਸਾਡੇ ਪੈਸੇ ਰਹਿੰਦੇ ਆ।
ਹੂੰ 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 ਹੂੰ
ਇਹ ਲੈ ਕੇ ਸਾਡੇ ਘਰੇ ਵੜੇ ਨਹੀਂ, ਇਹ ਤਾਂ ਹੱਥ ਨਹੀਂ ਆਉਣੇ ਸਾਡੇ।
ਹੂੰ
ਇੱਕ ਉੱਥੇ ਸਾਡਾ ਡਿਊਟੀ ਦਾ ਰੂਲ ਹੈ ਵੀ ਤੁਸੀਂ ਸਾਡੇ ਨਾਲ ਕੰਮ ਕਰਦੇ ਹੋ, ਜੇ ਸਾਡਾ ਠੇਕਾ ਟੁੱਟ ਗਿਆ, ਇਹ ਉੱਥੇ ਬਾਉਂਡ 'ਚ ਰਹਿੰਦੇ ਆ ਸਾਡੇ 6 3 1 ਸਾਲ, ਵੀ ਉੱਥੇ ਤੁਸੀਂ ਕੰਮ ਨਹੀਂ ਕਰ ਸਕਦੇ, ਤੁਸੀਂ ਇੱਥੇ ਡਿਊਟੀ ਦੇ ਰਹੇ ਆ, ਇਹ ਡਿਊਟੀ 'ਤੇ ਨਹੀਂ ਆਉਣਾ ਚਾਹੁੰਦੇ ਸਾਡੇ।
ਹੂੰ ਹੂੰ। ਠੀਕ ਹੈ। ਇਹ ਚੀਜ਼ਾਂ ਪਹਿਲਾਂ ਜਦੋਂ ਬਾਉਂਡੇਸ਼ਨ ਤੁਸੀਂ ਸਾਈਨ ਕਰਾਉਣੇ ਦੱਸਦੇ ਹੋ ਇਹਨਾਂ ਨੂੰ, ਜ਼ੁਬਾਨੀ ਵੀ ਦੱਸਦੇ ਹੋ?
ਬਿਲਕੁਲ ਬਿਲਕੁਲ ਸਾਡੇ ਲਿਖਿਆ ਵਾ ਜੀ, ਦੱਸ ਕੇ ਜੀ ਦੱਸ,
ਕਿਉਂਕਿ ਇਹ ਹੁੰਦਾ ਨਾ ਕਿਸੇ ਨੂੰ ਇੰਗਲਿਸ਼ ਜਾਂ ਇੰਗਲਿਸ਼ 'ਚ ਹੋਵੇ ਤੁਹਾਡਾ ਬਾਉਂਡੇਸ਼ਨ ਪੜ੍ਹਨੀ ਨਾ ਆਉਂਦੀ ਹੋਵੇ।
ਪੰਜਾਬੀ 'ਚ ਸਾਡਾ ਪੰਜਾਬੀ 'ਚ ਹੈ ਬਿਲਕੁਲ, ਅਸੀਂ ਪੰਜਾਬੀ 'ਚ ਕੰਮ ਕਰਦੇ ਜੀ।
ਤੁਹਾਡਾ ਪੰਜਾਬੀ 'ਚ, ਓਕੇ, ਪੰਜਾਬੀ 'ਚ ਆ ਤੁਹਾਡਾ।
ਮੈਂ ਫੌਜ ਦੀ 30 ਸਾਲ ਨੌਕਰੀ ਕਰਕੇ ਆਇਆ, ਮੈਂ ਸੂਬੇਦਾਰ ਰਿਟਾਇਰਡ ਹਾਂ ਜੀ।
ਓਕੇ, ਤੁਸੀਂ ਦੱਸਦੇ ਹੋ, ਮਤਲਬ ਦੱਸ ਵੀ ਦਿੰਦੇ ਹੋ, ਵੈਸੇ ਪੜ੍ਹਾ ਵੀ ਦਿੰਦੇ ਹੋ।
ਬਿਲਕੁਲ ਦੱਸ ਕੇ ਜੀ ਸਾਈਨ ਕਰਾਉਂਦੇ ਆ। ਇਹਨਾਂ ਨੂੰ ਹੁਣ ਵੀ ਦੱਸਿਆ ਸੀ ਜਿੱਦੇ ਠੇਕਾ ਟੁੱਟਦਾ, ਜਦੋਂ ਵੀ ਦੱਸਿਆ ਸੀ ਵੀ ਤੁਸੀਂ ਲੱਗਿਓ ਨਾ।
ਠੀਕ ਹੈ, ਠੀਕ ਹੈ। ਹੂੰ ਹੂੰ
ਜਦੋਂ ਇੱਕ ਮਿੰਟ ਤੁਹਾਡੇ ਕਰਕੇ ਠੇਕਾ ਟੁੱਟਿਆ ਨਾ, ਮੈਂ ਤਾਂ ਉੱਥੇ ਡਿਊਟੀ ਨਹੀਂ ਬਹਿੰਦਾ ਜੀ।
ਹੂੰ
ਠੇਕਾ ਤਾਂ ਇਹਨਾਂ ਕਰਕੇ ਟੁੱਟਿਆ ਵੀ ਇਹਨਾਂ 'ਚ ਕਮੀ ਆ।
ਜੀ।
ਜਦੋਂ ਆਪਾਂ ਮੈਂ ਤੁਹਾਡੇ ਕੋਲੇ ਕੰਮ ਕਰਦਾ ਮੈਂ ਤੁਹਾਡੇ ਨਾਲ ਵਧੀਆ ਕੰਮ ਕਰ ਰਿਹਾ, ਤੁਸੀਂ ਮੈਨੂੰ ਹਟਾਓਗੇ?
ਜੀ, ਜੀ।
ਤੁਸੀਂ ਤਾਂ ਮੇਰੀ ਤਨਖਾਹ ਵਧਾਓਗੇ।
ਹੂੰ, ਬਿਲਕੁਲ।
ਵੀ ਹਾਂ ਵੀ ਯਾਰ ਵਧੀਆ ਵਰਕਰ ਕੰਮ ਕਰਦਾ ਆਪਣਾ ਚੰਗਾ। ਤਾਂ ਹਟਾਉਂਦਾ ਬੰਦੇ ਨੂੰ ਕਦੋਂ ਮੈਂ? ਜਦੋਂ ਵਰਕਰ ਸਹੀ ਨਹੀਂ।
ਅੱਛਾ, ਤੁਸੀਂ ਕਹਿੰਦੇ ਵੀ ਇਹਨਾਂ ਕਰਕੇ ਠੇਕਾ ਟੁੱਟਿਆ ਨਹੀਂ, ਠੇਕਾ ਅੱਗੇ ਹੋਰ ਚੱਲਣਾ ਸੀ।
ਹਾਂ, ਠੇਕਾ ਸਾਡਾ ਜੀ, ਮੈਂ 9 ਸਾਲ ਤੋਂ ਠੇਕਾ ਚਲਾਈ ਜਾਂਦਾ, 9 ਸਾਲ ਤੋਂ।
ਓਕੇ।
ਹਾਂਜੀ, 6 ਸਾਲ ਤਾਂ ਪਹਿਲਾਂ ਠੇਕੇਦਾਰ ਜਿਹੜਾ ਰਹਿ ਗਿਆ ਉਹ ਕਰਕੇ ਗਿਆ ਮੇਰੇ ਨਾਲ, ਤੇ 3 ਸਾਲ ਹੁਣ ਹੋ ਗਏ ਸੀਗੇ ਇਹਨਾਂ ਨਾਲ ਵੀ।
ਹੂੰ।
ਪਰ ਮਜਬੂਰ ਹੋ ਗਿਆ, ਉਹ ਕਹਿੰਦਾ ਵੀ ਤੁਸੀਂ ਬੰਦੇ ਨਸ਼ੇ ਵਾਲੇ ਲਾਉਣੇ ਹੋ, ਇਹ ਨਸ਼ਾ ਕਰਦੇ ਆ ਸਾਰੇ ਤਕਰੀਬਨ ਕਰਦੇ ਆ। ਮੈਂ ਤਾਂ ਉਹ ਮੁੰਡੇ ਨੂੰ ਬੁਲਾ ਲਊ ਜਿਹੜਾ ਫੜਿਆ ਗਿਆ ਸੀ ਬਿੱਟਾਂ ਵਾਲਾ, ਇੱਥੇ ਥਾਣੇ 'ਚ ਦਰਖਾਸਤ ਆ ਜੀ, ਇੱਥੇ ਇਹਦੇ 'ਚ। ਉਹ ਤਾਂ ਵੀਡੀਓ ਨਹੀਂ ਬਣੀ ਸੀ ਉਹਦੀ।
ਤੁਸੀਂ ਇਦਾਂ ਦਾ ਕੁਝ ਕਿਹਾ ਹੋਵੇ, ਭਾਵੇਂ ਕਿਸੇ ਥਾਣੇ ਵਗ ਜਾਓ, ਕਿੱਥੇ ਮਰਜ਼ੀ ਵਗ ਜਾਓ, ਅਸੀਂ ਤਨਖਾਹ ਦਿੰਦੇ, ਕੁਛ ਹੋਵੇ?
ਕੌਣ ਕਹਿੰਦਾ ਜੀ? ਕੋਈ ਨਹੀਂ ਕਹਿੰਦਾ, ਇੱਥੇ ਕਹਿੰਦੇ ਥਾਣੇ ਜਾਣਾ ਹੈ, ਮੈਂ ਕਿਹਾ ਜਾ ਵੜੋ।
ਅੱਛਾ, ਨਹੀਂ ਤੁਸੀਂ ਇਦਾਂ ਤਾਂ ਨਹੀਂ ਕੁਝ ਕਿਹਾ ਵੀ ਅਸੀਂ ਨਹੀਂ ਦਿੰਦੇ ਤਨਖਾਹ?
ਕਿਉਂ ਤਨਖਾਹ ਦੇਣੀ ਕਿਉਂ ਨਹੀਂ ਜੀ? ਤਨਖਾਹ ਤਾਂ ਬਣਦੀ ਹੈ ਤਨਖਾਹ। ਇਹ ਕੋਈ ਹੈਗਾ ਇਹ ਜਿਹਾ ਰੂਲ ਵੀ ਤਨਖਾਹ ਨਹੀਂ ਦੇਣੀ?
ਨਹੀਂ, ਰੂਲ ਤਾਂ ਕੋਈ ਨਹੀਂ, ਇਹ ਤਾਂ ਹੀ ਆ ਨਾ। ਮੈਂ ਉਹ ਕਹਿੰਦੇ ਸੀ ਕਿ ਉਹ ਕਹਿੰਦੇ ਕਿ ਅਸੀਂ ਦੇਣੀ ਤਨਖਾਹ ਜਿੰਨੇ
ਉਹ ਤਾਂ ਹੁਣ ਹਟਿਆ ਬੰਦਾ ਤਾਂ ਕਹੂਗਾ ਜਿਹੜਾ ਰਿਪੋਰਟ ਦੇ ਕੇ ਜਿਹੜਾ ਜਾਂ ਗਾਹਾਂ ਜਾ ਕੇ ਦੱਸਣ ਗਿਆ ਤੁਹਾਨੂੰ, ਉਹ ਆਪਣਾ ਥੋੜ੍ਹੇ ਆਖੂਗਾ ਵੀ ਅਸੀਂ ਤਾਂ ਜੀ ਸਾਨੂੰ ਤਨਖਾਹ ਦਿੰਦਾ ਸੀ, ਅਸੀਂ ਲਈ ਨਹੀਂ। ਐਂ ਤਾਂ ਨਹੀਂ ਆਖੂਗਾ, ਉਹ ਤਾਂ ਉਲਟੀ ਬੋਲੂ ਨਾ।
ਤੁਸੀਂ ਦਿੰਦੇ ਹੀ ਤਨਖਾਹ?
ਬਿਲਕੁਲ ਤਨਖਾਹ ਦੇਵਾਂਗੇ। ਅਸੀਂ ਆਖਿਆ ਵੀ 15 ਤਰੀਕ ਨੂੰ ਆ ਜਾਓ, ਅੱਜ ਕੁੜੀ ਨਹੀਂ ਆਈ ਸੀ। ਮੈਂ ਕਿਹਾ ਵੀ ਤੁਸੀਂ ਐਂ ਕਰੋ, ਨਿੱਤ ਗੇੜੇ ਨਾ ਮਾਰੋ, ਨਾਲੇ ਆਪਦੀਆਂ ਦਿਹਾੜੀਆਂ ਭੰਨਦੇ ਹੋ।
ਜੀ।
ਇੱਕ ਤਾਂ ਉਹਨੂੰ ਲਿਖਾ ਲਿਆਉਂਦੇ ਕੁੜੀ ਨੂੰ, ਐਫੀਡੇਵਿਟ ਥੋਈ ਇਹਨਾਂ ਨੇ ਦੇਤੇ ਆ ਸਾਨੂੰ ਵੀ ਉਹਨੂੰ ਉਹਦੇ ਤੇ ਭਰਨਾ ਵੀ ਆ ਕੇ ਜੀ ਐਫੀਡੇਵਿਟ ਤਾਂ ਦੇ ਤੇ।
ਜੀ,
ਉਹ ਮੈਂ ਕਿਹਾ ਕੱਲਾ ਐਫੀਡੇਵਿਟ ਕੰਮ ਕਰਦਾ ਜੀ, ਤੁਸੀਂ ਦੱਸੋ?
ਹੂੰ।
ਐਫੀਡੇਵਿਟ ਤੇ ਕੁਛ ਹੁੰਦਾ ਪਹਿਲਾਂ ਕੱਲੇ ਲਿਖਿਆ ਤੇ ਉਹਦੇ ਤੇ?
ਜੀ।
ਤੁਸੀਂ ਪਹਿਲਾਂ ਐਫੀਡੇਵਿਟ ਕੱਲਾ ਕਿਉਂ ਫੜਾਉਂਦੇ ਸਾਨੂੰ? ਤੁਹਾਨੂੰ ਨਾਲ ਜਿਹੜੇ ਉਹਦੇ ਲਿਸਟ ਲੱਗਣੀ ਹੈ ਵੀ ਸਾਡੇ ਉਹਦੇ ਤੇ ਸਾਰਾ ਕੁਝ ਲਿਖਿਆ, ਡੇਟਾਂ ਭਰਨੀਆਂ, ਇਹਨਾਂ ਦਾ ਸਾਰਿਆਂ ਦਾ ਰਿਕਾਰਡ ਚੱਕਣਾ ਵੀ ਕਿੰਨੇ ਕਿੰਨੇ ਦਿਨ ਕਿੰਨੇ ਕਿਹੜੇ ਨੇ ਡਿਊਟੀ ਕਰੀ ਆ ਉਹ ਭਰਾ ਕੇ ਲਿਆਉਣਾ ਕਚਹਿਰੀਆਂ ਚੋਂ ਜਾ ਕੇ।
ਜੀ,
ਬਾਹਰ ਐਤਵਾਰ ਦੀ, ਕੱਲ੍ਹ ਦੇ ਪਰਸੋਂ ਛੁੱਟੀ ਸੀ ਪਰਸੋਂ ਛੁੱਟੀ ਸੀ, ਚੌਥੇ ਵੀ ਛੁੱਟੀ ਸੀ, ਦੱਸੋ ਕਚਹਿਰੀਆਂ ਲੱਗੀਆਂ ਸੀ, ਕਿੱਥੋਂ ਭਰਾਈਏ?
ਜੀ,
ਫਿਰ ਜਿਹੜੇ ਵਰਕਰ ਕੰਮ ਕਰੀ ਜਾਂਦੇ ਆ ਉਹਨਾਂ ਨੂੰ ਤਨਖਾਹਾਂ ਦੇਣੀਆਂ, ਉਹਨਾਂ ਨੂੰ ਕਿਹੜੇ ਟਾਈਮ ਤਨਖਾਹਾਂ ਦੇ ਅੱਗੇ ਜਿਹੜੇ ਵਿਚਾਰੇ ਕਰੀ ਜਾਂਦੇ ਆ, ਉਹਨਾਂ ਦਾ ਕੀ ਕਸੂਰ? ਇਹ ਤਾਂ ਹਟ ਗਏ ਨਾ।
ਹੂੰ।
ਔਰ ਇਹਨਾਂ ਚੋਂ ਪੁੱਛੋ ਵੀ 3 ਬੰਦੇ ਕੰਮ ਕਰ ਰਹੇ ਉਹਨਾਂ ਕੋਲੇ।
ਹੂੰ।
ਸਾਡਾ ਜਦ ਕੋਈ ਹੈ ਵੀ ਅਸੀਂ ਤੁਹਾਨੂੰ ਬਠਿੰਡੇ ਡਿਊਟੀ ਆਓ ਕੰਮ ਕਰੋ, ਤੁਹਾਨੂੰ ਏਸੀ ਲਾਉਣੇ ਆ।
ਹੂੰ।
ਪਰ ਇਹ ਕਹਿੰਦੇ ਵੀ ਨਹੀਂ ਉੱਥੇ ਕਰਨੀ ਹੈ, ਸਾਡੇ ਤੋਂ ਪਾਸੇ ਦੀ ਉਹ ਉੱਥੇ ਕਰਦੇ ਆ। ਸਾਡਾ ਇਹ ਵੀ ਰੂਲ ਹੈ ਕਿ ਜੇ ਸਾਡਾ ਵਰਕਰ ਦੂਜੀ ਕੰਪਨੀ ਨਾਲ ਜੁੜਦਾ ਉਹ ਸਾਨੂੰ ਪਲੇਸਮੈਂਟ ਜਮ੍ਹਾਂ ਕਰੂਗਾ। ਜੇ ਪਲੇਸਮੈਂਟ ਇਹ ਹੁੰਦਾ ਵੀ ਜਿਵੇਂ ਅਸੀਂ ਵਰਕਰ ਨੂੰ ਸਿੱਧਾ ਲਾ ਦਿੰਦੇ ਆ ਵੀ ਅਸੀਂ ਮੁੜ ਕੇ ਕੋਈ ਕਮਿਸ਼ਨ ਨਹੀਂ ਸਾਡਾ, ਸਿੱਧਾ ਲੱਗ ਜਾਊ।
ਹੂੰ ਹੂੰ।
ਇਹ ਹੁੰਦਾ।
ਓਕੇ, ਇਹ ਸੀ। ਹੁਣ ਤੁਸੀਂ ਕਿੱਦਾਂ ਤਨਖਾਹ ਦਿਓਗੇ ਇਹਨਾਂ ਦੀ ਜੀ?
ਇਹਨਾਂ ਦੀ ਜੀ 15 ਤਰੀਕ ਨੂੰ।
15 ਤਰੀਕ, ਮਤਲਬ ਜਿੰਨੀ ਜਿੰਨੀ ਤੋਂ ਮਤਲਬ 8-9 ਹਜ਼ਾਰ ਜਿੰਨੀ ਵੀ ਹੈਗੀ
ਉਹ ਜਿੰਨੀ ਵੀ ਹੈਗੀ ਜੀ ਆਪਾਂ ਉਹ ਦੇਣੀ ਹੈ।
ਹਾਂ,
ਉਹ ਤਾਂ ਦੇਣੀ ਹੈ।
ਬਸ
ਪਲੇਸਮੈਂਟ ਜਿਹੜਾ ਬੰਦਾ ਉੱਥੇ ਕੰਮ ਕਰੂਗਾ ਸਾਡੇ ਤੋਂ ਬਾਹਰ ਹੋ ਕੇ ਜਾਂ ਤਾਂ ਸਾਡੇ ਨਾਲ ਕੰਮ ਕਰੇ।
ਜੀ,
ਵੀ ਅਸੀਂ ਜਦੋਂ ਠੇਕਾ ਟੁੱਟ ਗਿਆ, ਅਸੀਂ ਡਿਊਟੀ ਦੇ ਰਹੇ ਹਾਂ ਨਾ, ਇਹ ਤਾਂ ਭਜਾ ਕੇ ਘਰੇ ਤਾਂ ਨਹੀਂ ਭਾਈ ਵੀ ਜਿਹਨੇ ਭਾਈ ਕੰਮ ਕਰਨਾ ਆਓ ਡਿਊਟੀ।
ਜੀ।
ਅਸੀਂ ਕਹਿੰਦੇ ਕਰਨੀ ਨਹੀਂ ਉੱਥੇ ਹੁਣ ਚੋਰੀ ਜਾਂਦੇ ਆ।
ਜੀ।
ਇਹਨੂੰ ਪੁੱਛੋ ਵੀ ਕਿਹੜਾ ਕਿਹੜਾ ਕੰਮ ਕਰਦਾ, ਇਹਨੂੰ ਪੁੱਛੋ ਵੀ ਕੌਣ ਕੌਣ ਤੁਹਾਡੇ ਚੋਂ ਕੰਮ ਕਰਦਾ ਉੱਥੇ। ਕਹਿ ਫਿਰ ਮੈਂ ਉੱਥੇ ਕੈਮਰੇ ਲੈ ਕੇ ਆਊਂ, ਤੁਸੀਂ ਇਹ ਦੱਸੋ ਕਿ ਮੈਂ ਕੈਮਰੇ ਲੈ ਕੇ ਆਊਂਗਾ ਉੱਥੇ ਜੇ ਤੁਹਾਡੇ ਤੋਂ ਕੰਮ ਕਰਦਾ ਫੜਿਆ ਗਿਆ ਉੱਥੇ ਕੋਈ।
ਓਕੇ, ਅੱਛਾ, ਤਾਂ ਤੁਹਾਡੇ ਕਹਿਣ ਦਾ ਮਤਲਬ ਵੀ ਕੰਮ ਵੀ ਕਰਦੇ ਆ ਉੱਥੇ ਕੁਛ?
ਕੰਮ ਕਰਦੇ ਆ ਉੱਥੇ, ਤਿੰਨ ਬੰਦੇ ਕੰਮ ਕਰ ਰਹੇ ਆ।
ਠੀਕ ਹੈ।
ਗੁਰਪ੍ਰੀਤ ਵੀ ਕੰਮ ਕਰ ਰਿਹਾ ਆ, ਜਿਹੜਾ ਪਾਲੀ ਹੈ ਪੱਗ ਜੀ ਵਾਲਾ, ਇਹ ਮੁੰਡਾ ਕੰਮ ਕਰ ਰਿਹਾ, ਇੱਕ ਉਹ ਦੂਜਾ ਕਰ ਰਿਹਾ ਹਰਪ੍ਰੀਤ। ਤਿੰਨ ਬੰਦੇ ਉੱਥੇ ਡਿਊਟੀ ਕਰ ਰਿਹਾ, ਸਾਨੂੰ ਪਤਾ ਹੈ।
ਓਕੇ।
ਹਾਂ, ਵੀ ਤੁਸੀਂ ਸਾਡੇ ਤਾਂ ਝੂਠ ਮਾਰੀ ਜਾਂਦੇ ਆ ਵੀ ਅਸੀਂ ਕੰਮ ਵਿਹਲੇ ਬੈਠੇ ਕੰਮ ਨਹੀਂ ਕਰ ਰਹੇ, ਉੱਥੇ ਕੰਮ ਕਰ ਰਹੇ ਆ।
ਠੀਕ ਹੈ।
ਇਹ ਗੁੰਮਰਾਹ ਕਰ ਰਹੇ ਆ ਸਾਨੂੰ। 10 ਦਿਨਾਂ ਦੇ ਹੋ ਗਏ, ਉਹ ਕੁੜੀ ਨੂੰ ਪ੍ਰੈਸ ਕਰਦੇ ਆ, ਉਹਦੇ ਘਰੇ ਜਾਂਦੇ ਆ। ਜਿਹੜੀ ਕੁੜੀ ਵਰਕਰ ਕੰਮ ਕਰਦੀ ਆ, ਮੇਰੇ ਦਫ਼ਤਰ ਆ ਕੇ ਗੱਲ ਕਰੋ, ਬੈਠੋ ਮਰਜ਼ਾਦਾ ਨਾਲ ਗੱਲ ਕਰੋ ਦਫ਼ਤਰੀ ਤੌਰ ਤੇ। ਇੱਕ ਬੋਲਦਾ, ਪੰਜ ਬੰਦੇ ਫਿਰ ਰੌਲਾ ਪਾਉਂਦੇ ਆ।
ਓਕੇ।
ਕਿਤੇ ਸਾਨੂੰ ਧਮਕੀਆਂ ਦਿੰਦੇ ਆ, ਅਸੀਂ ਥਾਣੇ ਜਾਵਾਂਗੇ।
ਇਹ ਕਹਿੰਦੇ ਸਾਨੂੰ, ਉਹ ਕਹਿੰਦੇ ਸਾਨੂੰ ਧਮਕੀਆਂ ਦਿੰਦੇ ਆ।
ਇੱਥੇ ਤੁਸੀਂ ਦਫ਼ਤਰ ਆ ਕੇ ਬਹਿ ਜਾਓ ਸਾਡੇ ਜੀ ਕਿਤੇ, ਅਸੀਂ ਕਿਹਨੂੰ ਧਮਕੀ ਦੇਵਾਂਗੇ ਜਦੋਂ ਬੰਦਾ ਡਰਾਉਂਦਾ ਹੈ। ਹੁਣ ਇੱਕ ਬੰਦਾ ਸਾਡੇ ਕੋਲੇ ਤਨਖਾਹ ਲੈਣ ਆਇਆ ਉਹਦਾ ਮੁੰਡਾ ਆਇਆ ਤਨਖਾਹ ਲੈਣ, ਮੈਨੂੰ ਤਨਖਾਹ ਦਿਓ ਜੀ, ਹਟਿਆ ਵਾ ਬੰਦਾ।
ਜੀ,
ਅਸੀਂ ਆਖਿਆ ਜੀ ਸਾਈਨ ਹੋ ਗਏ? ਹਾਂ। ਸਾਈਨ ਗੂਠੇ ਤੇ ਗੂਠਾ ਲਾਇਆ ਵਾ, ਗੂਠੇ ਤੇ ਗੂਠਾ ਲਾਇਆ ਚੱਲਦਾ ਜੀ। ਅਸੀਂ ਆਖਿਆ ਵੀ ਤੁਹਾਡੇ ਡੈਡੀ ਨੂੰ ਬੁਲਾਓ, ਜਿਹਨੇ ਕੰਮ ਕੀਤਾ ਉਹ ਗੂਠਾ ਲਾਓ, ਤਨਖਾਹ ਲੈ ਕੇ ਜਾਓ। ਅਖੇ ਜੀ ਡੈਡੀ ਤਾਂ ਨਹੀਂ ਸਾਡਾ ਆਉਂਦਾ। ਫਿਰ ਡੈਡੀ ਨੇ ਕੰਮ ਕੀਤਾ ਤਾਂ ਡੈਡੀ ਤਨਖਾਹ ਲਊਗਾ ਜੇ ਇੱਧਰ ਦੂਜਾ ਲਾਊਗਾ, ਦੂਜੇ ਤੇ ਸਾਈਨ ਦੂਜਾ ਕਰ ਦੂਗਾ ਉਹੀ ਸਾਈਨ ਕਰੂ।
ਜੀ, ਹੂੰ ਹੂੰ ਹੂੰ
ਹੁਣ ਜਿਹੜਾ ਉਹਦਾ ਮੁੰਡੇ ਦਾ ਗਾਹਾਂ ਸਾਲਾ ਸੀ, ਉਹ ਕਹਿੰਦਾ ਵੀ ਇਹ ਸਹੀ ਕਹਿ ਰਿਹਾ, ਤੂੰ ਗਲਤ ਹੈ। ਕਹਿੰਦਾ ਕਹਿੰਦਾ ਤੂੰ ਡੈਡੀ ਨੂੰ ਲਿਆ, ਮੈਂ ਲੈ ਕੇ ਜਾਣਾ। ਉਹ ਫਿਰ ਮੁੰਡਾ ਜਾ ਕੇ ਡੈਡੀ ਨੂੰ ਲੈ ਕੇ ਆਇਆ, ਸਾਈਨ ਕਰਕੇ ਬੋਚਰ ਤੇ ਤਨਖਾਹ ਲੈ ਕੇ ਗਿਆ ਇਹ ਕੀ ਕਰਦੇ ਆ ਜੀ, ਨਾਲੇ ਮੁੜ ਕੇ ਅਸੀਂ ਥਾਤੋਂ ਤਨਖਾਹ ਲੈ ਲਈ, ਬੋਚਰ ਤੇ ਅਸੀਂ ਸਾਈਨ ਨਹੀਂ ਕਰਾਏ ਤੇ ਮੁੜ ਕੇ ਕੇਸ ਲਾਉਂਦੇ ਆ।
ਜੀ।
ਕਿੱਥੇ ਕਿੱਥੇ ਭੁਗਤ ਗਏ।
ਠੀਕ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਸਮਾਂ ਦਿੱਤਾ, ਤੁਸੀਂ ਆਪਦਾ ਪੱਖ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।